ਮਾਨ ਸਾਹਿਬ ਦੀ ਉਡੀਕ ਹੈ।
ਨਹੀਂ, ਮਾਨ ਸਾਹਿਬ ਨੇ ਤਾਂ ਮੇਰੇ ਖਿਲਾਫ ਕੈਂਡੀਡੇਟ ਖੜਾ ਕੀਤਾ ਹੋਇਆ।
ਤੁਸੀਂ ਅਪੀਲ ਕੀਤੀ ਕਿ ਆਪਦੇ ਕੈਂਡੀਡੇਟ ਨੂੰ ਵਾਪਸ ਲਿਆ ਜਾਵੇ?
ਇਹਨਾਂ ਨੂੰ ਕਿਹਾ ਸੀ ਬਈ ਤੁਸੀਂ ਬਿਠਾ ਲਓ, ਇਹ ਕਹਿੰਦੇ ਬਈ ਨਹੀਂ ਮੈਂ ਨਹੀਂ ਬਿਠਾਉਣਾ।
ਹੂੰ
ਉਹਨੂੰ ਕਿਹਾ ਜੀ ਬੇਅੰਤ ਸਿੰਘ ਦੀ ਇੰਨੀ ਕੁਰਬਾਨੀ ਆ, ਉਹ ਕਹਿੰਦੇ ਜੀ ਕੁਰਬਾਨੀਆਂ ਸਿੱਖ ਕੌਮ ਦੇ ਵਿੱਚ ਬਹੁਤ ਹੈ, ਮੈਂ ਕਿਹਦੇ ਕਿਹਦੇ ਖਿਲਾਫ ਕੈਂਡੀਡੇਟ ਬਣਾਉਂਗਾ।
ਹੂੰ ਭਾਈ ਭਾਈ ਅੰਮ੍ਰਿਤਪਾਲ ਸਿੰਘ ਖਿਲਾਫ ਤਾਂ ਉਮੀਦਵਾਰ ਵਾਪਸ ਲਿਆ ਗਿਆ।
ਹੁਣ ਫਿਰ ਅਸੀਂ ਕੀ ਕਰੀਏ ਜੀ, ਉਹਨਾਂ ਦੀ ਮਰਜ਼ੀ ਹੈ, ਖੜਾਉਣਾ ਖੜਾਈ ਰੱਖਣ।
ਹੂੰ
ਜੇ ਯੂਥ ਮੇਰੇ ਨਾਲ ਤੁਰਨਾ ਚਾਹੁੰਦਾ ਹੈ, ਉਹਨਾਂ ਨੂੰ ਅੰਮ੍ਰਿਤ ਛਕ ਕੇ ਕੇਸ ਦਾੜੀ ਰੱਖ ਕੇ ਪੱਗ ਬੰਨ੍ਹਣੀ ਪਊਗੀ ਦਮਾਲੇ।
ਹੂੰ ਪਰ ਜਿਨ੍ਹਾਂ ਨੇ ਅੰਮ੍ਰਿਤ ਛਕਾਉਣ ਦੀ ਗੱਲ ਕੀਤੀ ਉਹਨੂੰ ਤਾਂ ਡਿਬਰੂਗੜ੍ਹ ਦਿਖਾ ਦਿੱਤੀ ਗਈ।
ਜੇ ਅੰਮ੍ਰਿਤਪਾਲ ਕੋਲੋਂ ਕੋਈ ਵੀ ਇਹੋ ਜਿਹੀ ਚੀਜ਼ ਬਰਾਮਦ ਹੁੰਦੀ ਨਾ, ਬੰਬ, ਬੰਦੂਕ, ਇਲੀਗਲ ਵੈਪਨ, ਮੈਂ ਕਦੇ ਨਹੀਂ ਸੀ ਸਮਰਥਨ ਕਰਦਾ।
ਹੂੰ
ਮੈਂ ਖੁਦ ਅਠਾਰਾਂ ਸਾਲ ਹੰਢਾਇਆ ਏ, ਅਠਾਰਾਂ ਸਾਲ, ਮੈਨੂੰ ਪਤਾ ਵੀ ਮੈਂ ਅਠਾਰਾਂ ਸਾਲ ਕਿਵੇਂ ਕੱਟੇ ਆ।
ਰਾਹੁਲ ਗਾਂਧੀ ਨੂੰ ਮਾਫ ਕੀਤਾ ਜਾ ਸਕਦਾ ਹੈ?
ਜਿਹੜੇ ਦੋ ਦੋ ਸਾਲ, ਡੇਢ ਡੇਢ ਸਾਲ ਦੇ ਬੱਚੇ ਮਾਰੇ ਆ, ਸ਼ਹੀਦ ਕੀਤੇ ਆ, ਉਹਨਾਂ ਦਾ ਕੀ ਕਸੂਰ ਸੀ?
ਜੀ। ਰਾਹੁਲ ਗਾਂਧੀ ਕਹਿੰਦੇ ਨੇ ਕਿ ਨਫ਼ਰਤ ਦੀ ਰਾਜਨੀਤੀ ਦੇ ਸਾਹਮਣੇ ਮੁਹੱਬਤ ਦਾ ਪੈਗਾਮ ਹੋਵੇਗਾ।
ਨਫ਼ਰਤ ਦੀ ਰਾਜਨੀਤੀ ਉਹ ਕਰਦੇ ਆ, ਅਸੀਂ ਨਹੀਂ ਕਰਦੇ। ਸਿੱਖਾਂ ਨੂੰ ਹਮੇਸ਼ਾ ਟਾਰਗੇਟ ਬਣਾਇਆ ਗਿਆ। ਇਹਨਾਂ ਨੇ ਬਦਨਾਮ ਕਰਤਾ ਸਿੱਖਾਂ ਨੂੰ, ਇਹਨਾਂ ਨੇ ਆਪੇ ਹੀ ਕਰਤਾ, ਸਰਕਾਰ ਨਹੀਂ ਬਦਨਾਮ ਕਰ ਸਕਦੀ ਸੀ, ਇਹਨਾਂ ਨੇ ਆਪ ਕੀਤਾ ਹੈ। ਵਿਰੋਧੀ ਥੋੜੀ ਬਦਨਾਮ ਕਰ ਦਊਗਾ ਤੁਹਾਨੂੰ।
ਹੂੰ ਪ੍ਰਧਾਨ ਮੰਤਰੀ ਵੀ ਪੰਜਾਬ ਆਏ, ਖਾਸ ਤੌਰ ਤੇ ਦਸਤਾਰ ਉਹਨਾਂ ਦੀ ਸਜਾਈ ਹੋਈ ਸੀ ਜੀ।
ਉਹ ਕਿਹੜਾ ਭੇਸ ਹੈ ਇਸ ਦੇਸ਼ ਦਾ ਜਿਹੜਾ ਉਹਨਾਂ ਨਹੀਂ ਬਣਾਇਆ? ਕੋਈ ਹੈ ਇਹ ਜਿਹੀ ਡਰੈਸ ਜਿਹੜੀ ਉਹਨਾਂ ਨਹੀਂ ਪਾਈ?
ਜੀ। ਇੱਕ ਤਰੀਕ ਤੱਕ ਦਾ ਡਰਾਮਾ ਹੋਵੇਗਾ, ਪੰਥਕ ਮਾਹੌਲ ਬਣਾ ਕੇ ਪੰਜਾਬ ਦਾ ਹਿੰਦੂ ਵਰਗ ਨੂੰ ਡਰਾਉਣ ਦੀ, ਪੋਲਰਾਈਜ਼ ਕਰਨ ਦੀ ਇੱਕ ਕੋਸ਼ਿਸ਼ ਹੈ।
ਬਾਈ ਜੀ ਅਸੀਂ ਕੱਲ ਨੂੰ ਤੁਹਾਨੂੰ ਦਿਖਾਵਾਂਗੇ, ਬਾਹਮਣ ਪਿੰਡ ਹੈ ਬਾਹਮਣਾਂ ਦਾ, ਸਾਰਾ ਸਾਨੂੰ ਸਮਰਥਨ ਦਊਗਾ।
ਹੂੰ ਜੀ। ਸਾਡੇ ਨਾਲ ਇਸ ਵੇਲੇ ਫਰੀਦਕੋਟ ਤੋਂ ਆਜ਼ਾਦ ਉਮੀਦਵਾਰ ਭਾਈ ਸਰਬਜੀਤ ਸਿੰਘ ਖਾਲਸਾ ਨੇ, ਸ਼ਹੀਦ ਭਾਈ ਬੇਅੰਤ ਸਿੰਘ ਦੇ ਸੁਪੁੱਤਰ ਨੇ, ਔਰ ਵੱਡਾ ਹੁੰਗਾਰਾ ਮਿਲ ਰਿਹਾ। ਪਿਛਲੇ ਅੜਤਾਲੀ ਘੰਟਿਆਂ ਦੇ ਵਿੱਚ ਅਜਿਹੀ ਪੰਥਕ ਲਹਿਰ ਫਰੀਦਕੋਟ ਸੀਟ ਤੇ ਵੇਖਣ ਨੂੰ ਮਿਲ ਰਹੀ ਹੈ ਕਿ ਪਿੰਡਾਂ ਦੇ ਪਿੰਡ ਇੱਕ ਪਾਸੜ ਹੋ ਰਹੇ ਨੇ। ਲਗਾਤਾਰ ਕਹਿ ਰਹੇ ਨੇ ਕਿ ਜਦੋਂ ਇੱਕ ਜੂਨ ਨੂੰ ਵੋਟ ਪਾਉਣ ਜਾਣਗੇ ਤਾਂ ਉਹ ਅਕਾਲ ਤਖਤ ਸਾਹਿਬ ਤੇ ਉਹ ਹਮਲੇ ਨੂੰ ਵੀ ਯਾਦ ਰੱਖਣਗੇ, ਔਰ ਵੱਡੀ ਗਿਣਤੀ ਦੇ ਵਿੱਚ ਪੰਥਕ ਲਹਿਰ ਦੇ ਮਾਇਨੇ ਕੀ ਨੇ ਉਹ ਅਸੀਂ ਸਮਝਣ ਦੀ ਕੋਸ਼ਿਸ਼ ਕਰਾਂਗੇ ਭਾਈ ਸਾਹਿਬ ਤੋਂ। ਭਾਈ ਸਾਹਿਬ ਸਾਡੇ ਨਾਲ ਨੇ। ਭਾਈ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਜਿਹਾ ਕੀ ਕਲਾ ਵਰਤ ਰਹੀ ਹੈ ਭਾਈ ਸਾਹਿਬ, ਪਿਛਲੇ ਅੜਤਾਲੀ ਛੱਤੀ ਘੰਟਿਆਂ ਦੇ ਵਿੱਚ ਪਿੰਡਾਂ ਦੇ ਪਿੰਡ ਇੱਕ ਪਾਸੜ ਜੁਟ ਰਹੇ ਨੇ, ਪਿੰਡਾਂ ਦੀਆਂ ਪੰਚਾਇਤਾਂ ਮਤੇ ਪਾ ਰਹੀਆਂ ਨੇ, ਨੌਜਵਾਨ ਵਰਗ ਮਤੇ ਪਾ ਰਿਹਾ ਜੀ?
ਬਸ ਐਵੇਂ ਹੀ ਹੈ ਜੀ, ਇਹ ਮਹਾਰਾਜ ਜਦ ਕਲਾ ਵਰਤਾਉਂਦਾ ਹੀ ਵਰਤਾਉਂਦਾ।
ਹੂੰ
ਹਾਂ, ਬਹੁਤ ਇਹ ਏਰੀਆ ਵੀ ਪੰਥਕ ਹੈ ਜੀ, ਥੋੜਾ ਜਿਹਾ ਨਾ ਇਲਾਕੇ ਦਾ ਫਰਕ ਹੁੰਦਾ ਹੈ, ਇਹ ਕੌਮ ਦੇ ਸ਼ਹੀਦਾਂ ਦੀ ਕਦਰ ਕਰਦੇ ਆ ਲੋਕ।
ਹੂੰ ਜੀ ਭਾਈ ਸਾਹਿਬ, ਜਦੋਂ ਇੰਦਰਾ ਗਾਂਧੀ ਦਾ ਕਤਲ ਹੁੰਦਾ ਜੀ, ਉਹਨਾਂ ਨੂੰ ਬਦਲਾ ਲਿਆ ਜਾਂਦਾ ਜੀ ਚੁਰਾਸੀ ਦਾ, ਤਾਂ ਉਦੋਂ ਤੁਹਾਡੀ ਉਮਰ ਕਿੰਨੀ ਸੀ?
ਹਾਂ ਹਾਂਜੀ,
ਤੁਹਾਨੂੰ ਕਦੋਂ ਪਤਾ ਲੱਗਦਾ ਕਿ ਤੁਹਾਡਾ?
ਛੇ ਸਾਲ, ਛੇ ਸਾਲ, ਛੇ ਸਾਲ ਦੀ ਸੀ ਜੀ। ਜੀ ਸਾਡੇ ਫਾਦਰ ਸਾਹਿਬ ਨੂੰ ਕਿਤੇ ਉਹਦਾ ਜਦ ਸਤਵੰਤ ਸਿੰਘ ਨੂੰ ਉੱਥੇ ਗੋਲੀ ਲੱਗੇ ਸੀ ਮਾਰਨ, ਉਹ ਅੱਗੇ ਹੋ ਗਏ ਸੀ ਸਤਵੰਤ ਸਿੰਘ ਦੇ, ਉਹ ਤਾਂ ਐਟ the spot ਹੀ ਇਕੱਤੀ ਅਕਤੂਬਰ ਨੂੰ ਚੜ੍ਹਾਈ ਕਰ ਗਏ ਸੀ।
ਹੂੰ ਜੀ। ਤੇ ਹੁਣ ਜਦੋਂ ਵੱਡਾ ਸੁਨੇਹਾ ਲੈ ਕੇ ਆਏ ਹੋ ਜੀ, ਕਿਸ ਤਰੀਕੇ ਦਾ ਰਿਸਪੌਂਸ ਤੁਹਾਨੂੰ ਮਿਲ ਰਿਹਾ ਜੀ?
ਬਹੁਤ ਵਧੀਆ ਰਿਸਪੌਂਸ ਹੈ ਜੀ। ਮੈਂ ਕੋਈ ਮੇਰੇ ਕੋਲ ਤਾਂ ਲਫ਼ਜ਼ ਹੀ ਨਹੀਂ ਹੈ। ਮੈਂ ਕਹਿੰਦਾ ਜੇ ਮੈਂ ਧੰਨਵਾਦ ਕਵਾਂ ਉਹ ਤਾਂ ਮਜ਼ਾਕ ਹੋਊਗਾ ਉਹਨਾਂ ਲੋਕਾਂ ਵਾਸਤੇ। ਇੰਨਾ ਪਿਆਰ, ਇੰਨਾ ਪਿਆਰ, ਇੰਨਾ ਇਕੱਠ, ਇਕੱਲੇ ਬੰਦਿਆਂ ਦਾ ਨਹੀਂ ਬੀਬੀਆਂ ਦਾ ਇਕੱਠ ਇੰਨਾ।
ਹੂੰ
ਮੈਂ ਕਹਿੰਦਾ ਉਹਨਾਂ ਦੇ ਇਕੱਠ 'ਚ ਇੰਨੇ ਬੰਦੇ ਨਹੀਂ ਹੋਣੇ ਜਿੰਨੀਆਂ ਸਾਡੀਆਂ ਮਾਵਾਂ ਆਉਂਦੀਆਂ ਇਕੱਠਾਂ 'ਚ।
ਹੂੰ ਹੂੰ ਪਰ ਵਿਰੋਧੀ ਲਗਾਤਾਰ ਤੁਹਾਡੇ ਤੇ ਹਮਲਾ ਕਰਦੇ ਨੇ ਕਿ ਜੇਕਰ ਭਾਈ ਸਾਹਿਬ ਨੂੰ ਵੋਟ ਪਾਉਣੀ ਹੈ ਤਾਂ ਖਾਲਿਸਤਾਨ ਦਾ ਮੁੜ ਉਭਾਰ, ਖਾਲਿਸਤਾਨ ਦੀ ਗੱਲ, ਇਹ ਕਿਸ ਤਰੀਕੇ ਨਾਲ ਦੇਖਦੇ ਹੋ?
ਨਹੀਂ ਜੀ, ਐਵੇਂ ਹੀ ਦੇਖੋ ਗੱਲ ਪਤਾ ਕੀ ਹੈ, ਇਹ ਲੋਕਾਂ ਨੂੰ ਗੁੰਮਰਾਹ ਕਰਦੇ।
ਹੂੰ ਹੂੰ
ਅਸੀਂ ਕੋਈ ਐਸੀ ਗੱਲ ਨਹੀਂ ਹੈ, ਸੁਣੀ ਹੈ ਮੇਰੇ ਮੂੰਹ ਚੋਂ ਜੀ ਗੱਲ? ਨਹੀਂ।
ਪਰ ਵਿਰੋਧੀ ਲਗਾਤਾਰ ਕਹਿ ਰਹੇ।
ਉਹ ਤਾਂ ਵਿਰੋਧੀ ਤਾਂ ਬਹੁਤ ਕੁਝ ਕਹਿੰਦੇ ਆ ਜੀ।
ਹੂੰ
ਹੁਣ ਗੱਲ ਪਤਾ ਕੀ ਹੈ, ਗੱਲ ਇਹ ਹੈ, ਮੈਂ ਜੇ ਤੁਹਾਨੂੰ ਸਹੀ ਗੱਲ ਦੱਸਾਂ ਨਾ, ਗੱਲ ਹੁਣ ਸਿਆਸਤ ਕਿੱਥੇ ਖੜੀ ਹੈ।
ਜੀ।
ਸਿਆਸਤ ਉਰੇ ਖੜੀ ਹੈ ਕਿ ਲੋਕੀ ਕਾਂਗਰਸ ਔਰ ਬਾਦਲ ਤੋਂ ਤੰਗ ਹੋ ਕੇ ਝਾੜੂ ਨੂੰ ਲਿਆਏ ਸੀ।
ਹੂੰ ਜੀ।
ਹੁਣ ਅਸਲ ਦੇ ਵਿੱਚ ਲੋਕੀ ਹੈ ਝਾੜੂ ਤੋਂ ਤੰਗ,
ਹੂੰ ਜੀ।
ਪਰ ਉਹ ਮੁੜ ਕੇ ਬਾਦਲ ਔਰ ਕਾਂਗਰਸ ਕੋਲ ਨਹੀਂ ਜਾਣਾ ਚਾਹੁੰਦੇ, ਇਹ ਵੀ ਗੱਲ ਹੈ।
ਹੂੰ ਜੀ।
ਉਹ ਹੁਣ ਅੱਗੇ ਬਦਲ ਲੱਭਦੇ ਆ, ਜਿੱਦਾਂ ਹੁਣ ਸਾਨੂੰ ਜੇ ਮਹਾਰਾਜ ਨੇ ਬਖਸ਼ਿਆ ਤੇ ਜਿੱਤ ਬਖਸ਼ੀ ਤਾਂ ਫਿਰ ਬਹੁਤ ਕੁਝ ਹੋ।
ਹੂੰ ਇੱਕ ਜੂਨ ਦੇ ਮਾਇਨੇ ਵੀ ਵੇਖ ਰਹੇ ਹੋ, ਇੱਕ ਜੂਨ ਨੂੰ VOTING।
ਆਬਵੀਅਸ ਮੈਂ ਤਾਂ ਕਹਿਤਾ ਜੀ ਮੁੰਡਿਆਂ ਨੂੰ ਬਈ ਇੱਕ ਤਾਂ ਬਈ ਆਪਾਂ ਇੱਕ ਜੂਨ ਨੂੰ VOTING ਹੈ ਤੇ ਚਾਰ ਜੂਨ ਨੂੰ ਆਪਣਾ, ਹਾਂ ਜੇ ਆਪਾਂ ਜਿੱਤਦੇ ਆ ਕਿਸੇ ਨੇ ਲੱਡੂ ਨਹੀਂ ਵੰਡਣੇ, ਕਿਸੇ ਨੇ ਢੋਲ ਨਹੀਂ ਵਜਾਉਣਾ, ਸਾਰੇ ਮੁੰਡਿਆਂ ਨੇ ਕਾਲੀਆਂ ਜਾਂ ਪੀਲੀਆਂ ਪੱਗਾਂ ਬੰਨਣੀਆਂ।
ਹੂੰ ਜੀ ਰਿਜ਼ਲਟ ਆ ਜਾ, ਨਤੀਜੇ। ਹੂੰ ਹੂੰ ਹੂੰ
ਆਪਾਂ ਜੋ ਵੀ ਕਰਨਾ ਹੈ, ਖੁਸ਼ੀ ਮਨਾਉਣੀ ਹੈ, ਆਪਾਂ ਛੇ ਤਰੀਕ ਤੋਂ ਬਾਅਦ ਮਨਾਉਣੀ ਹੈ।
ਪਸ਼ਚਾਤਾਪ ਦਿਹਾੜਾ ਮਨਾਇਆ ਜਾਊਗਾ।
ਹਾਂਜੀ, ਤੇ ਉਸ ਤੋਂ ਬਾਅਦ ਮੈਂ ਇਹ ਵੀ ਅਪੀਲ ਕਰਦਾ, ਜੇ ਯੂਥ ਮੇਰੇ ਨਾਲ ਤੁਰਨਾ ਚਾਹੁੰਦਾ ਹੈ ਉਹਨਾਂ ਨੂੰ ਅੰਮ੍ਰਿਤ ਛਕ ਕੇ ਕੇਸ ਦਾੜੀ ਰੱਖ ਕੇ ਤੇ ਪੱਗ ਬੰਨ੍ਹਣੀ ਪਊਗੀ ਦਮਾਲੇ।
ਹੂੰ ਪਰ ਜਿਨ੍ਹਾਂ ਨੇ ਅੰਮ੍ਰਿਤ ਛਕਾਉਣ ਦੀ ਗੱਲ ਕੀਤੀ ਉਹਨੂੰ ਤਾਂ ਡਿਬਰੂਗੜ੍ਹ ਜਿਹੜੇ ਦਿਖਾ ਦਿੱਤੀ ਗਈ ਹੈ ਜੀ।
ਨਹੀਂ, ਮੇਰੇ ਕੋਲੇ ਬਾਈ ਜੀ ਮੁੰਡੇ, ਤੁਸੀਂ ਸੁਣੋ ਤਾਂ ਸਹੀ ਇੰਟਰਵਿਊ ਜਿਹੜੇ ਮੁੰਡੇ ਪਾਉਂਦੇ ਆ, ਉਹ ਆਪੇ ਹੀ ਕਹਿੰਦੇ ਆ ਬਾਈ ਜੀ ਅਸੀਂ ਅੰਮ੍ਰਿਤ ਛਕਾਂਗੇ।
ਹੂੰ ਹੂੰ
ਹਾਂ, ਜੇ ਉਹ ਕਹਿੰਦੇ ਵੀ ਜੇ ਅਸੀਂ ਬਾਈ ਨਾਲ ਜਿਹੜੇ ਮਤਲਬ ਪਰਸਨਲੀ ਮੇਰੇ ਨਾਲ ਰਹਿਣਾ ਹੈ ਜਿਹੜੇ ਮੁੰਡਿਆਂ ਨੇ, ਮੈਂ ਅਪੀਲ ਤਾਂ ਮੈਂ ਸਾਰਿਆਂ ਨੂੰ ਕਰਦਾ ਹਾਂ ਵੀ ਸਾਰੇ ਗੁਰੂ ਦੇ ਸਿੱਖ ਬਣੋ, ਨਸ਼ੇ ਤਿਆਗੋ, ਪਰ ਮੈਂ ਜਿਹੜੇ ਖਾਸ ਕਰਕੇ ਮੇਰੇ ਨਾਲ ਰਹਿਣਗੇ ਮੁੰਡੇ, ਉਹ ਸਾਰੇ ਹੇਅਰ ਕੱਟ ਨਹੀਂ ਹੋਊਗਾ।
ਜੀ ਜੀ ਹੂੰ ਹੂੰ ਜੀ ਰਾਹੁਲ ਗਾਂਧੀ ਕਹਿੰਦੇ ਨੇ ਕਿ ਨਫ਼ਰਤ ਦੀ ਰਾਜਨੀਤੀ ਦੇ ਸਾਹਮਣੇ ਮੁਹੱਬਤ ਦਾ ਪੈਗਾਮ ਹੋਵੇਗਾ।
ਹੂੰ
ਕਿਸ ਤਰੀਕੇ ਨਾਲ ਦੇਖਦੇ ਹੋ ਉਹਨਾਂ ਦੀ ਸਟੇਟਮੈਂਟ ਜੀ?
ਇਹ ਨਫ਼ਰਤ ਦੀ ਰਾਜਨੀਤੀ ਉਹਨਾਂ ਦੀ ਹੈ। ਹੁਣ ਉਹਨਾਂ ਦੀ ਦਾਦੀ ਨੇ ਕਿੰਨੇ ਬੇਦੋਸ਼ੇ ਬੱਚੇ ਮਾਰੇ, ਹਨਾ।
ਜੀ
ਮੈਂ ਤਾਂ ਇੱਕ ਗੱਲ ਕਹਿਣਾ ਜੀ, ਮਤਲਬ ਚਲੋ ਮੰਨਦੇ ਆ ਵੀ ਵੱਡੇ ਦੋਸ਼ੀ ਹੋਣਗੇ, ਸਪੋਜ਼, ਮੈਂ ਦੋਸ਼ੀ ਨਹੀਂ ਉਹਨਾਂ ਨੂੰ ਮੰਨਦਾ, ਅਸੀਂ ਆਪਣੀ ਗੱਲ ਕਰਦੇ ਆ, ਜਿਹੜੇ ਦੋ ਦੋ ਸਾਲ ਡੇਢ ਡੇਢ ਸਾਲ ਦੇ ਬੱਚੇ ਮਾਰੇ ਆ, ਸ਼ਹੀਦ ਕੀਤੇ ਆ, ਉਹਨਾਂ ਦਾ ਕੀ ਕਸੂਰ ਸੀ?
ਹੂੰ ਜੀ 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 ਜੀ
ਨਫ਼ਰਤ ਦੀ ਰਾਜਨੀਤੀ ਉਹ ਕਰਦੇ ਆ, ਅਸੀਂ ਨਹੀਂ ਕਰਦੇ।
ਜੀ
ਸਿੱਖਾਂ ਨੂੰ ਹਮੇਸ਼ਾ ਟਾਰਗੇਟ ਬਣਾਇਆ ਗਿਆ ਹੈ।
ਰਾਹੁਲ ਗਾਂਧੀ ਤਾਂ ਦਰਬਾਰ ਸਾਹਿਬ ਸੇਵਾ ਵੀ ਕਰਕੇ ਆਏ, ਉਹਨਾਂ ਨੇ ਕਿਹਾ ਕਿ ਸਿੱਖ ਕੌਮ ਤੋਂ ਮੈਨੂੰ ਬੜਾ ਕੁਝ ਸਿੱਖਣ ਨੂੰ ਮਿਲ ਰਿਹਾ, ਮੇਰਾ ਇੱਥੇ ਆ ਕੇ ਮਨ ਹੀ ਬਦਲ ਗਿਆ, ਮੇਰੀ ਸਿੱਖਾਂ ਪ੍ਰਤੀ ਭਾਵਨਾ ਵੀ ਜਿਹੜੀ ਹੈਗੀ ਬਦਲ ਚੁੱਕੀ ਹੈ।
ਨਹੀਂ, ਹੁਣ ਭਾਵਨਾ ਤਾਂ ਜੀ ਵੋਟਾਂ ਕਰਕੇ ਬਹੁਤ ਕੁਝ ਕਹਿਣਾ ਪੈਂਦਾ ਹੈ।
ਜੀ
ਹਾਂ, ਵੋਟਾਂ ਕਰਕੇ ਜੀ ਬਹੁਤ ਕੁਝ ਕਹਿਣਾ ਪੈਂਦਾ, ਬਹੁਤ ਕੁਝ ਕਰਨਾ ਪੈਂਦਾ ਹੈ। ਹੁਣ ਉਹ ਤਾਂ ਉਹਦੇ ਦਿਲ ਦੀ ਗੱਲ ਜਾਣਦੇ ਆ, ਉਹੀ ਜਾਣਦਾ ਹੈ।
ਜੀ ਜੀ ਪ੍ਰਧਾਨ ਮੰਤਰੀ ਵੀ ਪੰਜਾਬ ਆਏ, ਖਾਸ ਤੌਰ ਤੇ ਦਸਤਾਰ ਉਹਨਾਂ ਦੀ ਸਜਾਈ ਹੋਈ ਸੀ ਜੀ।
ਹਾਂ,
ਕਿਸ ਤਰੀਕੇ ਨਾਲ ਦੇਖਦੇ ਹੋ ਜਦੋਂ ਉਹ ਪੰਜਾਬ ਦੇ ਕਲਚਰ ਦੀ ਗੱਲ ਕਰਦੇ, ਖਾਸ ਤੌਰ ਤੇ ਪੰਥਕ ਸਫਿਆਂ ਦੀ ਗੱਲ ਕਰਦੇ ਨੇ?
ਮੋਦੀ ਦੀ ਤਾਂ ਤੁਸੀਂ ਉਹ ਕਿਹੜਾ ਭੇਸ ਹੈ ਇਸ ਦੇਸ਼ ਦਾ ਜਿਹੜਾ ਉਹਨੇ ਨਹੀਂ ਬਣਾਇਆ?
ਹੂੰ
ਕੋਈ ਹੈ ਇਹ ਜਿਹੀ ਡਰੈਸ ਜਿਹੜੀ ਉਹਨੇ ਨਹੀਂ ਪਾਈ?
ਜੀ ਜੀ
ਉਹਦਾ ਕੀ ਹੈ ਜੀ, ਉਹ ਤਾਂ ਜਿੱਧਰ ਜਾਂਦਾ ਹੋਏ ਜੀ ਉਹ ਉਹੋ ਜਿਹੇ ਕੱਪੜੇ ਪਾ ਲੈਂਦਾ ਬਸ, ਉਹਦਾ ਕੀ ਹੈ ਜੀ।
ਰਾਜਨੀਤਿਕ ਡਰਾਮਾ ਜੀ। ਭਾਈ ਸਾਹਿਬ, ਜਿਸ ਤਰੀਕੇ ਦੇ ਨਾਲ ਤੁਹਾਡੇ ਤੇ ਜਿੰਨੀਆਂ ਪੰਥਕ ਧਿਰਾਂ ਨੇ ਉਮੀਦਵਾਰ ਲੜ ਰਹੇ, ਇੱਕ ਵੱਡਾ ਇਲਜ਼ਾਮ ਲੱਗਦਾ ਕਿ ਇਹ ਇੱਕ ਤਰੀਕ ਤੱਕ ਦਾ ਡਰਾਮਾ ਹੋਵੇਗਾ, ਪੰਥਕ ਮਾਹੌਲ ਬਣਾ ਕੇ ਪੰਜਾਬ ਦਾ ਹਿੰਦੂ ਵਰਗ ਨੂੰ ਡਰਾਉਣ ਦੀ, ਪੋਲਰਾਈਜ਼ ਕਰਨ ਦੀ ਇੱਕ ਕੋਸ਼ਿਸ਼ ਹੈ।
ਬਾਈ ਜੀ, ਅਸੀਂ ਕੱਲ ਨੂੰ ਤੁਹਾਨੂੰ ਦਿਖਾਵਾਂਗੇ, ਬਾਹਮਣ ਪਿੰਡ ਹੈ ਬਾਹਮਣਾ ਦਾ, ਸਾਰਾ ਸਾਨੂੰ ਸਮਰਥਨ ਦਊਗਾ।
ਹੂੰ ਜੀ ਜੀ ਤੇ ਜਿਹੜਾ ਬਾਈ ਜੀ ਲਗਾਤਾਰ ਇਲਜ਼ਾਮ ਇਹ ਲੱਗਦੇ ਨੇ ਕਿ ਸਿਰਫ ਵੋਟਾਂ ਵੇਲੇ ਆਉਂਦੇ ਨੇ, ਵੋਟਾਂ ਵੇਲੇ ਆ ਕੇ ਪੈਸਾ ਬਟੋਰਨ ਦੀ ਕੋਸ਼ਿਸ਼ ਕਰਦੇ ਨੇ, ਪੈਸਾ ਇਕੱਠਾ ਕਰਨ ਦੀ ਇੱਕ ਨੀਤੀ ਹੁੰਦੀ, ਇਸ ਤੋਂ ਬਾਅਦ ਕੋਈ ਪੰਜ ਚਾਰ ਸਾਲ ਕੋਈ ਪੰਥਕ ਗੱਲ ਨਹੀਂ, ਕੋਈ ਪੰਥਕ ਮੁੱਦੇ ਤੇ ਪਹਿਰਾ ਨਹੀਂ ਗਾ।
ਬਾਈ ਜੀ ਮੇਰੀ ਗੱਲ ਦੇਖੋ ਬਾਈ ਜੀ, ਇਹ ਗੱਲ ਤੁਸੀਂ ਮੈਨੂੰ ਨਹੀਂ ਕਹਿ ਸਕਦੇ।
ਜੀ
ਮੈਂ ਨਾ ਪੰਜ ਸਾਲ ਪਹਿਲਾਂ ਰਾਜ ਕੀਤਾ ਹੈ, ਮਤਲਬ ਉਹ ਉਹ ਵਿਰੋਧੀ ਵੀ ਮੈਨੂੰ ਨਹੀਂ ਕਹਿ ਸਕਦੇ।
ਨਹੀਂ, ਅਸੀਂ ਨਹੀਂ ਕਹਿ ਰਹੇ ਜੀ, ਅਸੀਂ ਵਿਰੋਧੀ ਦੀ ਗੱਲ ਕਰਦੇ ਜਿਹੜੇ ਉਹ ਕਹਿ ਰਹੇ ਆ। ਹੂੰ
ਗੱਲ ਇਹ ਹੈ ਵੀ ਦੇਖੋ, ਉਰੇ ਦੇ ਜਿਹੜੇ ਐਕਚੁਅਲੀ ਨਾ ਉਰੇ ਦੇ ਜਿਹੜੇ ਇਹਨਾਂ ਦੇ ਜਿੱਤੇ ਆ ਬੰਦੇ, ਉਹ ਭੱਜ ਕੇ ਜਾਂਦੇ ਆ ਦਿੱਲੀ, ਨਾ ਸੌਰੀ ਚੰਡੀਗੜ੍ਹ, ਤੇ ਮੈਂ ਚੰਡੀਗੜ੍ਹ ਹੀ ਰਹਿੰਦਾ।
ਹੂੰ ਜੀ ਜੀ।
ਉਹਨਾਂ ਨੂੰ ਇਹ ਜਿਹੜੇ ਉਰੇ ਦੇ ਐਮ ਐਲ ਏ ਜਿੱਤੇ ਆ ਜਾਂ ਮੰਤਰੀ ਜਿੱਤੇ ਆ, ਉਹਨਾਂ ਨੂੰ ਕਰੇਜ਼ ਹੈ ਚੰਡੀਗੜ੍ਹ ਦਾ।
ਹੂੰ ਹੂੰ ਹੂੰ
ਮੈਨੂੰ ਕੋਈ ਕਰੇਜ਼ ਨਹੀਂ ਹੈ ਜੀ, ਮੈਂ ਉੱਥੇ ਹੀ ਰਿਹਾ, ਚਾਲੀ ਸਾਲ ਹੋ ਗਏ ਮੈਂ ਚੰਡੀਗੜ੍ਹ ਹੀ ਹਾਂ ਜੀ।
ਹੂੰ ਹੂੰ। ਇੱਕ ਇੱਛਾ ਤੁਸੀਂ ਜ਼ਾਹਰ ਕਰਦੇ ਹੋ ਕਿ ਜੇ ਮੈਂ ਕਿਤੋਂ ਜਿੱਤ ਕੇ ਜਾਊਂਗਾ ਤਾਂ ਮੇਰੇ ਸਾਹਮਣੇ ਰਾਹੁਲ ਗਾਂਧੀ ਬੈਠੇ ਹੋਣਗੇ, ਉਹ ਇੰਦਰਾ ਗਾਂਧੀ ਦੇ ਪੋਤਰੇ ਨੇ, ਮੈਂ ਸ਼ਹੀਦ ਦਾ ਪੁੱਤ ਹਾਂ, ਤਾਂ ਉਹ ਕਲਪਨਾ ਦਿਲ ਦੇ ਵਿੱਚ ਜਾਂ ਦਿਮਾਗ ਦੇ ਵਿੱਚ ਕਿਸ ਤਰੀਕੇ ਨਾਲ ਚੱਲਦੀ ਆ ਜੀ?
ਮੇਰੇ ਨਾ ਇੱਕ ਗੱਲ ਆਉਂਦੀ ਹੈ ਜੀ ਦਿਮਾਗ ਦੇ ਵਿੱਚ ਬਹੁਤ, ਬਈ ਜਦੋਂ ਮੈਂ ਜੇ ਜਿੱਤ ਕੇ ਗਿਆ ਤਾਂ ਜਦੋਂ ਉੱਥੇ ਪਾਰਲੀਮੈਂਟ ਦੇ ਵਿੱਚ ਮੈਂ ਜਾਊਂਗਾ ਨਾ, ਸਾਡੀ ਕੌਮ ਦਾ ਇੰਨਾ ਉੱਚਾ ਸਿਰ ਹੋ ਜਾਊਗਾ ਨਾ,
ਹੂੰ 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 ਹੂੰ
ਤੁਸੀਂ ਸੋਚ ਨਹੀਂ ਸਕਦੇ, ਸਭ ਦੀਆਂ ਅੱਖਾਂ ਟੱਡੀਆਂ ਰਹਿ ਜਾਣਗੀਆਂ ਬਈ ਚਾਲੀ ਸਾਲ ਬਾਅਦ ਵੀ ਇਹਨਾਂ ਨੇ ਬੇਅੰਤ ਸਿੰਘ ਦੇ ਮੁੰਡੇ ਨੂੰ ਜਿਤਾਤਾ,
ਜੀ ਜੀ।
ਵੀ ਚਾਲੀ ਸਾਲ ਬਾਅਦ ਹਲੇ ਵੀ ਇਹਨਾਂ ਨੂੰ ਬੇਅੰਤ ਸਿੰਘ ਯਾਦ ਹੈ ਜਿਹਨੇ ਅਕਾਲ ਤਖਤ ਸਾਹਿਬ ਦਾ ਬਦਲਾ ਲਿਆ ਸੀ।
ਹੂੰ ਇਹ ਇਸੇ ਜੀ।
ਬਈ ਇਹਨਾਂ ਨੂੰ ਸੁਨੇਹਾ ਜਾਊਗਾ ਬਾਕੀ ਪਾਰਟੀਆਂ ਨੂੰ, ਦੋਨਾਂ ਨੂੰ ਜਾਂ ਤਿੰਨਾਂ ਨੂੰ, ਚਾਰਾਂ ਨੂੰ, ਬਈ ਸਿੱਖ ਆਪਣੇ ਸ਼ਹੀਦਾਂ ਦਾ ਸਦਾ ਹੀ ਸਤਿਕਾਰ ਕਰਦੇ ਆ।
ਹੂੰ ਹੂੰ ਜੀ।
ਇਹ ਸੁਨੇਹਾ ਜਾਊਗਾ।
ਪੰਥ ਪੰਥ ਇੱਕ ਵਿਧਾਨ ਇੱਕ ਨਿਸ਼ਾਨ ਦੇ ਇਕੱਠਾ ਹੁੰਦਾ ਨਜ਼ਰ ਆਵੇਗਾ ਜੀ, ਕੋਸ਼ਿਸ਼ ਰਹੇਗੀ
ਨਹੀਂ ਹੁੰਦਾ ਜੀ, ਇਹ ਇਕੱਠਾ ਨਹੀਂ ਹੁੰਦਾ। ਅਸੀਂ ਜਿੰਨੇ ਕੁ ਵੀ ਦੇਖੋ, ਮੈਨੂੰ ਪਤਾ ਵੀ ਸਾਰੇ ਨਹੀਂ ਆਉਂਦੇ ਹੁੰਦੇ, ਕੋਈ ਰਹਿ ਜਾਊਗਾ, ਪਰ ਅਸੀਂ ਆਪਣੇ ਵੱਲੋਂ ਕੋਸ਼ਿਸ਼ ਕਰਾਂਗੇ ਵੀ ਸਾਰਿਆਂ ਨੂੰ ਇਕੱਠੇ ਕਰਕੇ ਤੋਰਿਆ ਜਾਵੇ।
ਜੀ। ਜੀ। ਲਗਾਤਾਰ ਅਕਾਲੀ ਦਲ ਵੀ ਕਹਿ ਰਿਹਾ ਕਿ ਅਸੀਂ ਪੰਥਕ ਦੀ ਸਰਮੌਰ ਜਮਾਤ ਹਾਂ, ਅਸੀਂ ਪਹਿਰਾ ਦਿੱਤਾ, ਅਸੀਂ ਬੰਦੀ ਸਿੰਘਾਂ ਦੀ ਗੱਲ ਕਰਦੇ ਹਾਂ। ਕਿਸ ਤਰੀਕੇ ਨਾਲ ਦੇਖਦੇ ਹੋ ਜਦੋਂ ਸਾਹਮਣੇ ਤੁਹਾਡੇ ਅਕਾਲੀ ਦਲ ਇੱਕ ਵੱਡੀ ਧਿਰ ਹੈਗੀ ਆ ਜੀ?
ਮੈਂ ਤਾਂ ਜੀ ਇੱਕ ਗੱਲ, ਕੁਛ ਨਹੀਂ ਆ ਜੀ, ਹੁਣ ਮੈਂ ਕਿਉਂ, ਮੈਂ ਐਕਚੁਅਲੀ ਸਿਆਸੀ ਗੱਲ ਕਰਨਾ ਨਹੀਂ ਚਾਹੁੰਦਾ ਜ਼ਿਆਦਾ।
ਜੀ।
ਗੱਲ ਇਹ ਹੈ ਜੀ, ਅਕਾਲੀ ਦਲ ਦੀ ਤਾਂ ਸਰਕਾਰ ਰਹੀ ਹੈ ਵੀਹ ਸਾਲ, ਇਹ ਤਾਂ ਐਵੇਂ ਛੱਡ ਸਕਦੇ ਸੀ ਬੰਦੀ ਸਿੰਘਾਂ ਨੂੰ।
ਜੀ
ਰਾਮੂਵਾਲੀਆ ਜੇਲ੍ਹ ਮੰਤਰੀ ਸੀ ਯੂਪੀ ਚ, ਜਾਂਦੇ ਹੀ ਉਹਨੇ ਛੱਡਤਾ, ਐ ਛੱਡਤਾ ਹੈ ਨਾ, ਮੁੜ ਕੇ ਉਹ ਜੇਲ੍ਹ ਗਿਆ ਨਾ ਕੁਛ ਲੈਣ ਨਾ ਦੇਣ।
ਜੀ ਜੀ।
ਇਹ ਸਭ ਕੁਝ ਕਰ ਸਕਦੇ ਸੀ ਜੀ, ਇਹ ਡਰਾਮੇ।
ਬੰਦੀ ਸਿੰਘਾਂ ਦਾ ਧਰਨਾ ਚੱਲ ਰਿਹਾ, ਲਗਾਤਾਰ ਮੋਰਚਾ ਹੈਗਾ, ਉਹ ਪੂਰਾ ਬੰਦੀ ਸਿੰਘਾਂ ਦੇ ਪਰਿਵਾਰਾਂ ਦਾ ਸਾਥ ਮਿਲ ਰਿਹਾ ਜੀ? ਫਰੀਦਕੋਟ ਸੀਟ ਤੇ ਆ ਰਹੇ ਨੇ ਤੁਹਾਡੇ ਪ੍ਰਚਾਰ ਕਰਨ ਦੇ ਲਈ, ਕੌਣ ਕੌਣ ਹੁਣ ਤੱਕ ਪਹੁੰਚਿਆ ਜੀ?
ਮੇਰੇ ਕੋਲੇ ਜੀ ਬੰਦੀ ਸਿੰਘਾਂ ਤੱਕ ਤਾਂ ਨਹੀਂ, ਮੈਂ ਉਹਨਾਂ ਦੇ ਪਰਿਵਾਰਾਂ ਤੱਕ ਖੈਰ ਅਪਰੋਚ ਕੀਤੀ, ਕਿਉਂਕਿ ਬਾਈ ਜੀ ਰਾਸ਼ੀ ਇੰਨਾ, ਦਿਮਾਗ ਘੱਟ ਥੋੜਾ ਜਿਹਾ ਨਾ, ਬਿਜ਼ੀ ਬਹੁਤ ਰਹਿੰਦਾ ਹੈ।
ਹੂੰ ਜੀ ਜੀ
ਮੈਂ ਅਸੀਂ ਜਿਹੜੇ ਕੀਰਤਨੀਏ ਹੈ, ਢਾਡੀ ਜਥੇ ਹੈ, ਜਿਹੜੇ ਸ਼ਹੀਦਾਂ ਦੀਆਂ ਵਾਰਾਂ ਗਾਉਂਦੇ ਆ, ਅਸੀਂ ਉਹਨਾਂ ਤੱਕ ਅਪਰੋਚ ਜ਼ਰੂਰ ਕੀਤੀ ਸੀ ਤੇ ਉਹ ਆਏ ਵੀ ਹੈ, ਅੱਜ ਵੀ ਆਏ।
ਜੀ ਜੀ, ਹੂੰ ਜੀ। ਅਸਰ ਹੈ ਪੰਥਕ ਲਹਿਰ ਦਾ, ਭਾਈ ਅਮਰੀਕ ਸਿੰਘ ਵਰਗਿਆਂ ਵੱਲੋਂ ਅਸਤੀਫਾ ਦਿੱਤਾ ਜਾਣਾ, ਫਿਰ ਤੁਹਾਡੇ ਪ੍ਰਚਾਰ ਦੇ ਵਿੱਚ ਭਾਈ ਸਤਵੰਤ ਸਿੰਘ ਦਾ ਖਾਸ ਤੌਰ ਤੇ ਫਰੀਦਕੋਟ ਦੇ ਵਿੱਚ ਆ ਕੇ ਡੇਰੇ ਲਗਾਉਣਾ।
ਸਾਰਾ ਕੁਝ ਹੀ ਹੈ ਜੀ, ਸਾਡਾ ਸਾਡੇ ਤਿੰਨੋਂ ਪਰਿਵਾਰ ਇਕੱਠੇ ਹੈ।
ਹੂੰ ਜੀ।
ਕੇਹਰ ਸਿੰਘ ਦਾ ਪਰਿਵਾਰ, ਬੇਅੰਤ ਸਿੰਘ ਦਾ ਪਰਿਵਾਰ ਤੇ ਇਹਨਾਂ ਦਾ ਸਤਵੰਤ ਸਿੰਘ ਦਾ ਪਰਿਵਾਰ, ਅਸੀਂ ਤਿੰਨੇ ਪਰਿਵਾਰ ਇਕੱਠੇ ਆ ਜੀ।
ਜੀ। ਜੀ। ਜੀ। ਜੀ।
ਅਗਵਾਨ ਵੀ ਅਗਵਾਨ ਤੋਂ ਵੀ ਆਏ ਹੋਏ ਆ ਉਰੇ ਪ੍ਰਚਾਰ ਕਰਨ, ਤੇ ਦਿੱਲੀ ਤੋਂ ਵੀ ਸਤਵੰਤ ਆਇਆ ਹੋਇਆ, ਕੇਹਰ ਸਿੰਘ ਦਾ ਬੇਟਾ, ਪ੍ਰਚਾਰ ਕਰਨ।
ਹੂੰ। ਜੀ।
ਸਾਡਾ ਵਧੀਆ ਜੀ, ਸਾਡਾ ਸਾਡੇ ਤਿੰਨਾਂ 'ਚ ਕੋਈ ਇਹੋ ਜਿਹੀ ਗੱਲ ਨਹੀਂ ਹੈ।
ਅਸੀਂ ਇਹ ਹੁਣ ਪ੍ਰਚਾਰ ਕਰਕੇ ਆਏ ਹੋ ਤੁਸੀਂ, ਵੱਡੀ ਗਿਣਤੀ ਦੇ ਵਿੱਚ ਛੋਟੇ ਬੱਚੇ ਵੀ ਆਏ ਜਿਨ੍ਹਾਂ ਦੀ ਵੋਟ ਵੀ ਨਹੀਂ ਬਣੀ, ਉਹ ਉਹ ਵੀ ਆ ਕੇ ਤੁਹਾਡੇ ਆ ਝੰਡਾ ਫੜਿਆ ਹੋਇਆ, ਲਗਾਤਾਰ ਬੋਲੇ ਸੋ ਨਿਹਾਲ ਦੇ ਨਾਅਰੇ ਲਾਏ ਜਾ ਰਹੇ ਆ। ਇਹ ਮਾਹੌਲ ਕਿਸ ਤਰੀਕੇ ਨਾਲ ਸਿਰਜਿਆ ਗਿਆ ਜੀ?
ਇਹ ਜੀ ਇਹ ਪਿਆਰ ਹੈ।
ਹੂੰ।
ਜਦੋਂ ਬੱਚਾ ਦੇਖਦਾ ਹੈ ਵੀ ਮੇਰੇ ਮਾਂ-ਬਾਪ ਇਹਨਾਂ ਦੀਆਂ ਗੱਲਾਂ ਕਰਦੇ ਹੈ, ਇਹਨਾਂ ਨੂੰ ਸਮਰਥਨ ਦੇਣ ਦੀ ਗੱਲ ਕਰਦੇ ਹੈ, ਤਾਂ ਬੱਚੇ ਵੀ ਫਿਰ ਉਹੀ ਚੀਜ਼ ਕਰਦੇ ਆ ਨਾ।
ਹੂੰ। ਜੀ। ਜੀ।
ਬੱਚੇ ਜੋ ਮਾਂ-ਬਾਪ ਕਰਦੇ ਆ, ਬੱਚੇ ਉਹੀ ਕਰਦੇ ਆ।
ਜੀ।
ਜਦੋਂ ਉਹਨਾਂ ਦੇ ਮਾਂ-ਬਾਪ ਮੈਨੂੰ ਪਿਆਰ ਕਰਦੇ ਆ, ਸਤਿਕਾਰ ਕਰਦੇ ਆ, ਮੈਨੂੰ ਸਮਰਥਨ ਦੇਣ ਦੀ ਗੱਲ ਕਰਦੇ ਆ, ਵੋਟ ਪਾਉਣ ਦੀ ਗੱਲ ਕਰਦੇ ਆ, ਤਾਂ ਬੱਚਿਆਂ ਨੇ ਵੀ ਮੇਰਾ ਹੀ ਝੰਡਾ ਚੱਕਣਾ, ਕਿਸੇ ਹੋਰ ਦਾ ਥੋੜੀ ਚੱਕਣਾ।
ਜੀ। ਜੀ। ਤੁਸੀਂ ਚੋਣ ਲੜਨ ਦਾ ਐਲਾਨ ਕੀਤਾ ਤਾਂ ਕੇਂਦਰੀ ਏਜੰਸੀਆਂ ਵੀ ਸਤਰਕ ਹੋ ਗਈਆਂ ਉਸ ਵੇਲੇ, ਉਹਨਾਂ ਨੇ ਪੰਜਾਬ ਤੇ ਬਾਜ ਅੱਖ ਰੱਖਣੀ ਸ਼ੁਰੂ ਕਰ ਦਿੱਤੀ ਪ੍ਰਧਾਨ ਮੰਤਰੀ ਦੀ ਰੈਲੀ ਤੋਂ ਪਹਿਲਾਂ। ਹੁਣ ਵੀ ਵੱਡੀ ਗਿਣਤੀ ਦੇ ਵਿੱਚ ਕਾਫੀ ਵੱਡੇ ਅਫਸਰ ਜਿਹੜੇ ਹੈਗੇ ਨੇ ਪੰਜਾਬ ਦੇ ਵਿੱਚ ਦਸਤਕ ਦੇ ਚੁੱਕੇ ਨੇ, ਖਾਸ ਤੌਰ ਤੇ ਨਜ਼ਰ ਖਡੂਰ ਸਾਹਿਬ ਔਰ ਫਰੀਦਕੋਟ ਸੀਟ ਤੇ ਹੈ।
ਮੈਂ ਜੀ ਤੁਹਾਨੂੰ ਦੱਸ ਦਿੰਦਾ ਇੱਕ ਗੱਲ,
ਹੂੰ।
ਜੇ ਅੰਮ੍ਰਿਤਪਾਲ ਕੋਲੋਂ ਕੋਈ ਵੀ ਇਹੋ ਜਿਹੀ ਚੀਜ਼ ਬਰਾਮਦ ਹੁੰਦੀ ਨਾ, ਬੰਬ, ਬੰਦੂਕ ਜਾਂ ਇਹੋ ਜਿਹਾ ਇਲੀਗਲ ਵੈਪਨ ਜਾਂ ਇਲੀਗਲ ਮਟੀਰੀਅਲ ਜਾਂ ਉਹਦੇ ਕਨੈਕਸ਼ਨ ਹੀ ਮਿਲ ਜਾਂਦੇ ਪਾਕਿਸਤਾਨ ਨਾਲ ਜੋ ਰੌਲਾ ਪਾਉਂਦੀ ਸੀ, ਮੈਂ ਕਦੇ ਨਹੀਂ ਸੀ ਸਮਰਥਨ ਕਰਦਾ ਇਹੋ ਜਿਹੀ ਗੱਲ ਦਾ।
ਹੂੰ। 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 ਜੀ। ਜੀ।
ਅਸੀਂ ਦੇਖੋ, ਉਹ ਅੰਮ੍ਰਿਤਪਾਲ ਨਾਲ ਹੋ ਰਿਹਾ ਧੱਕਾ।
ਹੂੰ। ਜੀ।
ਕੀ ਹੋ ਰਿਹਾ ਧੱਕਾ? ਬਈ ਉਹਨੇ ਆਪਣਾ ਸਿੱਖੀ ਨੂੰ ਜਿਹੜੇ ਨਸ਼ੇ ਕਰਦੇ ਸੀ ਮੁੰਡੇ, ਉਹਨਾਂ ਨੂੰ ਮੋੜ ਕੇ ਲਿਆਇਆ, ਅੰਮ੍ਰਿਤ ਛਕਾਇਆ, ਕੇਸਕੀਆਂ ਬੰਨਣ ਲਾਏ, ਗੁਰੂ ਦੇ ਲੜ ਲਾਏ।
ਹੂੰ। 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 ਹੂੰ।
ਤੇ ਜੋ ਵੀ ਬੰਦਾ ਪੰਜਾਬ ਦੇ ਵਿੱਚ ਸਿੱਖੀ ਦੇ ਭਲਾਈ ਦੀ ਗੱਲ ਕਰਦਾ ਹੈ, ਉਸ ਤੇ ਫਿਰ ਐਨ ਐਸ ਏ ਲੱਗਦੀ ਲੱਗਦੀ।
ਹੂੰ। ਹੂੰ। ਜਿਹੜਾ ਦੇਸ਼ ਨੂੰ ਤੋੜਨ ਦੀ, ਪ੍ਰਭੂ ਸੱਤਾ ਅਖੰਡਤਾ ਨੂੰ ਤੋੜਨ ਦੀ ਸਾਜ਼ਿਸ਼ ਰਚਦਾ, ਉਹਦੇ ਖਿਲਾਫ ਭਾਰਤੀ ਸੰਵਿਧਾਨ ਦੇ ਵਿੱਚ ਵਿਸ਼ਵਾਸ ਹੈ?
ਹੁਣ ਦੇਖੋ ਜੀ, ਅਸੀਂ ਬਹੁਤ ਗੱਲਾਂ ਐ, ਇਹ ਤਾਂ ਫਿਰ ਨਾ ਲੰਬੀ ਬਹਿਸ ਹੈ ਬਹੁਤ, ਆਪਾਂ ਇਹਦਾ ਛੋਟੇ ਟਾਈਮ 'ਚ ਨਹੀਂ ਜਵਾਬ ਦੇ ਸਕਦੇ।
ਜੀ। ਜੀ।
ਹੁਣ ਬਾਕੀ ਹੁਣ ਤੁਹਾਡੇ ਸਾਹਮਣੇ ਹੀ ਹੈ, ਤੁਸੀਂ ਦੱਸੋ, ਮਤਲਬ ਜਿੱਦਾਂ ਅੰਮ੍ਰਿਤਪਾਲ ਹੈ ਵੀ ਉਹਦੇ ਕੋਲੇ ਕੋਈ ਇਲੀਗਲ ਚੀਜ਼ ਤਾਂ ਨਹੀਂ ਬਰਾਮਦ ਹੋਈ ਜਾਂ ਹੋਇਆ ਕੁਝ?
ਹੂੰ। ਜੀ।
ਨਹੀਂ ਹੋਇਆ।
ਸਿਰਫ ਉਹਨਾਂ ਤੇ ਦੋਸ਼ ਨੇ ਕਿ ਉਹ ਭਾਰਤੀ ਸੰਵਿਧਾਨ ਨੂੰ ਮੰਨਣ ਤੋਂ ਇਨਕਾਰੀ ਸੀ।
ਕੀ ਦੋਸ਼ ਹੈ?
ਉਹਨਾਂ ਨੇ ਭਾਰਤੀ ਸੰਵਿਧਾਨ ਨੂੰ ਕਿਹਾ ਕਿ ਉਹ ਪਾਸਪੋਰਟ ਨੂੰ ਸਿਰਫ ਇੱਕ
ਹਾਂ,
ਯਾਤਰਾ ਦੇ ਸਬੂਤ ਦੇ ਤੌਰ ਤੇ ਰੱਖਦੇ ਨੇ।
ਜੀ ਉਹਨਾਂ ਦੀ ਮਰਜ਼ੀ, ਉਹ ਜੋ ਮਰਜ਼ੀ ਕਹਿਣ, ਹੈਨਾ।
ਹੂੰ
ਹਾਂ, ਫਿਰ ਉਹਨਾਂ ਨੂੰ ਕੀ ਅੰਦਰ ਕਰ ਦੋਗੇ ਤੁਸੀਂ?
ਹੂੰ
ਇਹ ਗੱਲਾਂ ਗਲਤ ਹੈ ਨਾ। ਗੱਲਾਂ ਬੇਸਿਕਲੀ ਇਹਦੇ ਪਿੱਛੇ ਹੋਰ ਹੈ।
ਹੂੰ
ਗੱਲ ਇਹ ਹੈ ਬਈ ਇਹ ਉਹ ਪੰਜਾਬ ਦੇ ਭਲਾਈ ਚਾਹੁੰਦੇ ਆ।
ਜੀ।
ਹਾਂ, ਬਸ ਇਹ ਗੱਲ ਹੈ, ਹੋਰ ਕੋਈ ਗੱਲ ਨਹੀਂ ਹੈ।
ਆਖਰੀ ਸਵਾਲ ਲਵਾਂਗੇ ਭਾਈ ਸਾਹਿਬ, ਸੋਸ਼ਲ ਮੀਡੀਆ ਦੇਖਦੇ ਹੋਵੋਗੇ ਤੁਸੀਂ, ਸੋਸ਼ਲ ਮੀਡੀਆ ਤੇ ਲਗਾਤਾਰ ਤੁਹਾਡੇ ਪੱਖ 'ਚ ਵੀ ਹਵਾ ਚੱਲਦੀ ਹੈ, ਤੁਹਾਡੇ ਨੈਗੇਟਿਵ ਵੀ ਜਿਹੜਾ ਰਹਿੰਦਾ ਹੈਗਾ, ਕਿਸ ਤਰੀਕੇ ਦਾ ਆਉਂਦਾ ਜਦੋਂ ਕੋਈ ਕੋਈ ਖਾਲਿਸਤਾਨੀ ਕਹਿੰਦੇ ਨੇ, ਕੋਈ ਵੱਖਵਾਦੀ ਕਹਿ ਕੇ ਸੋਸ਼ਲ ਮੀਡੀਆ ਤੇ ਪ੍ਰਚਾਰ ਕੀਤਾ ਜਾਂਦਾ ਹੈ?
ਹਾਂਜੀ, ਮੈਂ ਜੀ ਤੁਹਾਨੂੰ ਇੱਕ ਗੱਲ ਦੱਸ ਦਿੰਦਾ, ਮੈਂ ਜੋ ਵੀ ਮੰਗਾਂ ਮਨਵਾਊਂਗਾ, ਜੋ ਵੀ ਮੇਰੀਆਂ ਡਿਮਾਂਡਾਂ ਹੋਣਗੀਆਂ, ਮੈਂ ਡੈਮੋਕ੍ਰੈਟਿਕ ਵੇ ਦੇ ਨਾਲ ਮਨਵਾਉਣੀਆਂ।
ਹੂੰ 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 ਜੀ।
ਜੇ ਲੋਕ ਮੇਰੇ ਨਾਲ ਸਹਿਮਤ ਹੋਣਗੇ, ਮੈਨੂੰ ਵੋਟ ਪਾਉਣਗੇ, ਤਾਂ ਮੈਂ ਪਾਰਲੀਮੈਂਟ ਜਾ ਕੇ ਗੱਲ ਕਰੂੰ।
ਜੀ।
ਮੁੱਦੇ ਇਹਨਾਂ ਨੂੰ ਦੱਸਾਂਗੇ।
ਹੂੰ
ਦੇਖੋ, ਗੱਲ ਪਤਾ ਕੀ ਹੈ, ਜਦੋਂ ਆਪਾਂ ਹਥਿਆਰ ਚੱਕ ਲੈਂਦੇ ਆ, ਉਹਦੇ ਵਿੱਚ ਨਾ ਜੀ ਬਹੁਤ ਨੁਕਸਾਨ ਹੁੰਦਾ ਹੈ, ਬੰਦਾ ਆਪ ਵੀ ਸ਼ਹੀਦ ਹੋ ਜਾਂਦਾ ਹੈ ਤੇ ਬੱਚੇ ਰੁਲ ਜਾਂਦੇ ਆ।
ਜੀ, ਹੂੰ ਹੂੰ
ਅਸਲ ਗੱਲ ਪਤਾ ਕੀ ਹੈ, ਇਹ ਮੈਂ ਹੰਢਾਇਆ ਹੈ,
ਹੂੰ
ਮੈਂ ਖੁਦ ਅਠਾਰਾਂ ਸਾਲ ਹੰਢਾਇਆ ਇਹ ਅਠਾਰਾਂ ਸਾਲ, ਮੈਨੂੰ ਪਤਾ ਵੀ ਮੈਂ ਅਠਾਰਾਂ ਸਾਲ ਕਿਵੇਂ ਕੱਟੇ ਆ।
ਹੂੰ ਜੀ।
ਹਾਂ, ਬਹੁਤ
ਸਾਥ ਮਿਲਿਆ ਸਿੱਖ ਸੰਗਤ ਦਾ ਇਹਨਾਂ ਅਠਾਰਾਂ ਸਾਲਾਂ ਦੇ ਵਿੱਚ, ਕਿਸੇ ਨੇ ਬਾਂਹ ਫੜੀ?
ਨਹੀਂ ਜੀ, ਕਿਸੇ ਲੀਡਰ ਨੇ ਬਾਂਹ ਨਹੀਂ ਫੜੀ। ਸਿੱਖ ਆਮ ਸਿੱਖ ਸੰਗਤ ਦੇ ਵਿੱਚ ਸਾਡੇ ਬਾਪੂ ਦੀ ਉਦੋਂ ਵੀ ਬਹੁਤ ਇੱਜ਼ਤ ਸੀ, ਅੱਜ ਵੀ ਬਹੁਤ ਇੱਜ਼ਤ ਹੈ।
ਜੀ। ਤੁਸੀਂ ਹਥਿਆਰ ਦੀ ਗੱਲ ਕੀਤੀ, ਹਥਿਆਰ ਕਿਸੇ ਮੁੱਦੇ ਦਾ ਹੱਲ ਨਹੀਂ ਹੈਗਾ, ਹਥਿਆਰ ਚੁੱਕਣ।
ਨਹੀਂ ਹੈ, ਨਹੀਂ ਹੈ ਜੀ, ਨਹੀਂ ਹੈ। ਹਥਿਆਰ ਨੁਕਸਾਨ ਕਰਾਊਗਾ ਤੁਹਾਡਾ।
ਜੀ।
ਹਾਂ, ਮੁੜ ਕੇ ਇੱਕ ਗੱਲ ਦੇਖੋ ਨਾ ਜੀ, ਤੁਸੀਂ ਇੱਕ ਹੋਰ ਗੱਲ ਦੇਖੋ, ਹਥਿਆਰ ਚੱਕੇ ਮੁੰਡਿਆਂ ਨੇ ਕਿੰਨੇ ਸ਼ਹੀਦ ਹੋਏ।
ਹੂੰ ਬਹੁਤ ਹੋਇਆ।
ਕਿਸੇ ਨੇ, ਕਿਸੇ ਵੀ ਲੀਡਰ ਨੇ ਜਿਹੜੇ ਆਪਣੇ ਆਪ ਨੂੰ ਪੰਥਕ ਕਹਾਉਂਦੇ ਸੀ, ਕਿਸੇ ਦੇ ਬੱਚਿਆਂ ਦੀ ਸਾਰ ਲਈ ਹੈ?
ਹੂੰ ਜੀ।
ਮੈਂ ਸਮਝਦਾ ਵੀ ਜਦੋਂ ਸਾਨੂੰ ਨਹੀਂ ਕਿਸੇ ਨੇ ਪੁੱਛਿਆ, ਹੋਰ ਤਾਂ ਪੁੱਛਣਾ ਹੀ ਕਿਹਨੂੰ ਹੈ।
ਜਦੋਂ ਮੰਚ ਤੋਂ ਇਸ ਤਰੀਕੇ ਨਾਲ ਨੌਜਵਾਨ ਨੂੰ ਭੜਕਾਇਆ ਜਾਂਦਾ ਜਾਂ ਨੌਜਵਾਨ ਨੂੰ ਇਸ ਤਰੀਕੇ ਦੇ ਸ਼ਬਦੀ ਤੇਜ਼ ਸ਼ਬਦੀ ਲੱਗੇ ਜਿਹੜੇ ਕਿ ਸ਼ਬਦ ਬੋਲੇ ਜਾਂਦੇ ਨੇ, ਆਟੋਮੈਟਿਕ ਜਿਹੜਾ ਨੌਜਵਾਨ ਉਦੋਂ ਪ੍ਰਭਾਵਿਤ ਹੁੰਦਾ ਜੀ, ਉਹਨਾਂ ਲੀਡਰਾਂ ਨੂੰ ਕੀ ਕਹਿਣਾ ਚਾਹੋਗੇ?
ਮੈਂ ਉਹਨਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ ਹਾਂ ਉਹਨਾਂ ਨੌਜਵਾਨਾਂ ਨੂੰ, ਬਈ ਤੁਸੀਂ ਗੁੰਮਰਾਹ ਨਾ ਹੋਵੋ, ਪਲੀਜ਼ ਨਾ ਹੋਵੋ।
ਹੂੰ ਹੂੰ
ਜਦੋਂ ਬੰਦਾ ਚਲੇ ਜਾਂਦਾ ਹੈ ਨਾ,
ਜੀ
ਉਹਦੇ ਬੱਚਿਆਂ ਨੂੰ ਹੀ ਪਤਾ ਹੈ।
ਜੀ।
ਬਸ ਇਹ ਮੈਂ ਤੁਹਾਨੂੰ ਕਹਿ ਸਕਦਾ, ਜਿਸ ਤਨ ਲਾਗੇ ਸੋਈ ਜਾਣੇ।
ਇਹ ਪੰਜਾਬ ਦੀ ਨੌਜਵਾਨ ਪੀੜ੍ਹੀ ਨੂੰ ਸਲਾਹ ਜੀ।
ਹਾਂ ਬਈ ਨਹੀਂ, ਜੋ ਵੀ ਤੁਸੀਂ ਕਰਨਾ ਹੈ ਡੈਮੋਕ੍ਰੈਟਿਕ ਵੇ ਨਾਲ ਕਰੋ।
ਹੂੰ
ਹੁਣ ਸਾਨੂੰ ਲੋਕ ਅੱਗੇ ਕਿਉਂ ਨਹੀਂ ਸੀ ਲੈ ਕੇ ਆਉਂਦੇ ਪਹਿਲਾਂ?
ਹੂੰ
ਇਹਨਾਂ ਨੇ ਬਦਨਾਮ ਕਰਤਾ ਸਿੱਖਾਂ ਨੂੰ, ਇਹ ਗਰਮ ਇਹਨਾਂ ਨੇ ਆਪੇ ਹੀ ਕਰਤਾ, ਸਰਕਾਰ ਨਹੀਂ ਬਦਨਾਮ ਕਰ ਸਕਦੀ ਸੀ, ਇਹਨਾਂ ਨੇ ਆਪ ਕੀਤਾ ਹੈ।
ਹੂੰ
ਵਿਰੋਧੀ ਥੋੜੀ ਬਦਨਾਮ ਕਰ ਦੂਗਾ ਤੁਹਾਨੂੰ।
ਹੂੰ
ਜੇ ਹੁਣ ਮੈਂ ਲੋਕਾਂ ਦੀ ਫੇਵਰ ਕਰਦਾ ਹੈ ਤਾਂ ਲੋਕ ਤਾਂ ਮੇਰੇ ਨਾਲ ਹੈ, ਵਿਰੋਧੀ ਨੇ ਤਾਂ ਮੇਰਾ ਵਿਰੋਧ ਕਰਨਾ ਹੀ ਕਰਨਾ।
ਜੀ ਹੂੰ
ਜਦੋਂ ਮੈਂ ਲੋਕਾਂ ਨੂੰ ਧੋਖਾ ਦਊਂਗਾ, ਲੋਕਾਂ ਦਾ ਨੁਕਸਾਨ ਕਰੂੰਗਾ, ਤਾਂ ਬਦਨਾਮ ਹੋਊਂਗਾ, ਤਾਂ ਲੋਕ ਮੇਰੇ ਤੋਂ ਪਿੱਛੇ ਹਟਣਗੇ।
ਜੀ ਵਿਰੋਧੀ ਧਿਰਾਂ ਤਾਂ ਹਾਲੇ ਵੀ ਕਹਿੰਦੀਆਂ ਨੇ ਕਿ ਪੰਜਾਬ ਦਾ ਜਿਹੜਾ ਹਿੰਦੂ ਵਰਗ ਆ ਬਿਜ਼ਨਸ ਕਰਦਾ ਹੈਗਾ, ਉਸ ਨੂੰ ਖਤਰੇ ਦੇ ਵਿੱਚ ਪਾਇਆ ਜਾ ਰਿਹਾ, ਪੰਜਾਬ ਦੀ ਜਿਹੜੀ ਹੈਗੀ ਆ।
ਦੇਖੋ ਜੀ, ਖਤਰੇ ਦੇ ਵਿੱਚ ਤਾਂ ਦੇਖੋ ਜੀ ਹਿੰਦੂ ਮੋਦੀ ਕਰਕੇ ਜਾ ਰਿਹਾ ਹੈ,
ਜੀ।
ਮੋਦੀ ਕਰਕੇ ਐਵੇਂ ਜਾ ਰਿਹਾ ਜੀ, ਇਹ ਹਿੰਦੂਆਂ ਤੇ ਮੁਸਲਮਾਨਾਂ ਦੀ ਦੁਸ਼ਮਣੀ ਨੂੰ ਵਧਾ ਰਿਹਾ ਹੈ।
ਜੀ।
ਇਹ ਉਹਨਾਂ ਦਾ ਕੰਪਰੋਮਾਈਜ਼ ਨਹੀਂ ਕਰ ਰਿਹਾ, ਇਹ ਵਧਾ ਰਿਹਾ ਸਿਰਫ ਵੋਟਾਂ ਕਰਕੇ।
ਜੀ।
ਹੁਣ ਉਹਨਾਂ ਦੁਬਾਰਾ ਜਿਹੜਾ ਮੁਗਲਾਂ ਵਾਲਾ ਬੀਜ ਸੀ ਨਾ, ਮੋਦੀ ਨੇ ਦੁਬਾਰਾ ਬੀਜਤਾ।
ਜੀ।
ਹੁਣ ਇਹ ਹੌਲੀ ਹੌਲੀ ਪੁੰਗਰੂਗਾ, ਫਿਰ ਚੱਲੂਗਾ, ਕਿਉਂਕਿ ਇਹਨਾਂ ਨੇ ਜੋ ਨੁਕਸਾਨ ਕੀਤਾ ਹੈ ਮੁਸਲਮਾਨਾਂ ਦਾ, ਮੈਂ ਨਹੀਂ ਸਮਝਦਾ ਵੀ ਉਹ ਭੁੱਲਣ ਵਾਲੀ ਕੌਮ ਹੈ।
ਜੀ। ਜੀ। ਜੀ।
ਉਹਨਾਂ ਦੀ ਯਾਦ ਹੈ, ਚੇਤੇ ਹੈ ਸਾਰਾ ਕੁਝ। ਇਹ ਬਹੁਤ ਧੱਕਾ ਕੀਤਾ ਹੈ। ਮੈਂ ਕਹਿੰਦਾ ਵੀ ਮੋਦੀ ਨੇ ਹਿੰਦੂਆਂ ਨੂੰ ਖੁਸ਼ ਕਰਨ ਵਾਸਤੇ ਆ ਸਾਰਾ ਕੁਝ ਕੀਤਾ, ਪਰ ਮੈਂ ਹਿੰਦੂ ਭਰਾਵਾਂ ਨੂੰ ਬੇਨਤੀ ਕਰਨਾ ਚਾਹੁੰਦਾ ਬਈ ਤੁਸੀਂ ਆਪਣੀ ਅਕਲ ਵਰਤੋ।
ਜੀ। ਜੀ।
ਉਹ ਤਾਂ ਮੋਦੀ ਦਾ ਸਿਰਫ ਇੱਕ ਵੋਟਾਂ ਕਰਕੇ ਤੁਹਾਨੂੰ ਲੜਾ ਰਿਹਾ ਹੈ, ਲੌਂਗ ਰਨ ਦੇ ਵਿੱਚ ਕਿੱਥੇ ਜਾਓਗੇ?
ਜੀ। ਜੀ।
ਅੱਜ ਹੁਣ ਇੱਕ ਗੱਲ ਦੱਸੋ, ਹੁਣ ਹਿੰਦੂ ਕਹਿੰਦੇ ਆ ਜੀ ਸਾਡਾ ਰਾਜ ਸੀ, ਮਤਲਬ ਸਾਡੇ ਤੇ ਜ਼ੁਲਮ ਕੀਤਾ ਤਿੰਨ ਸੌ ਸਾਲ ਪਹਿਲਾਂ, ਚਾਰ ਸੌ, ਹੁਣ ਤੁਸੀਂ ਅੱਜ ਅਸੀਂ ਮੁਸਲਮਾਨਾਂ ਤੇ ਤਾਂ ਜ਼ੁਲਮ ਕਰਦੇ ਆ, ਫਿਰ ਜੇ ਹੁਣ ਕੱਲ ਨੂੰ ਮੁਸਲਮਾਨ ਉੱਪਰ ਆ ਗਏ, ਉਹ ਫਿਰ ਤੁਹਾਨੂੰ ਤੰਗ ਕਰਨਗੇ, ਫਿਰ ਕੀ ਕਰੋਗੇ?
ਹੂੰ ਜੀ। ਜੀ। ਜੀ।
ਇਹ ਤਾਂ ਗੱਲ ਇਹ ਹੈ ਵੀ ਤਿੰਨ ਚਾਰ ਸੌ ਸਾਲ ਪੁਰਾਣੀ ਗੱਲ ਹੈ, ਇਹਨੂੰ ਤੁਸੀਂ ਆਪਣਾ ਰਾਮ ਮੰਦਿਰ ਬਣਾ ਲਿਆ, ਹੁਣ ਇਹਨੂੰ ਦੱਬ ਦਿਓ, ਇਹਨਾਂ ਨੂੰ ਆਪਸ 'ਚ ਹਿੰਦੂ ਮੁਸਲਮਾਨਾਂ ਨੂੰ ਆਪਸ 'ਚ ਨਾ ਲੜਾਓ।
ਜੀ। ਜੀ। ਧਾਰਾ ਪੱਚੀ ਬੀ ਨੂੰ ਕਿਸ ਤਰੀਕੇ ਨਾਲ ਦੇਖਦੇ ਹੋ ਜੀ? ਸਿੱਖ ਹਲੇ ਵੀ ਕਹਿ
ਉਸ ਬਾਰੇ ਜੀ ਮੈਂ ਕੁਝ ਨਹੀਂ ਕਹਿਣਾ ਹਾਲੇ, ਇਹੋ ਜਿਹੀਆਂ ਗੱਲਾਂ ਨਹੀਂ, ਮਤਲਬ ਹਾਂ ਧਾਰਾ ਬਾਰੇ ਇਹੋ ਜਿਹੀਆਂ ਮਤਲਬ ਦੂਜੀਆਂ ਨਹੀਂ, ਇਹ ਆਪਾਂ ਸਿੰਪਲ ਜਿਹੜੀ ਗੱਲ ਹੈ ਉਹ ਕਰ ਸਕਦੇ ਹਾਂ।
ਜੀ ਜੀ। ਭਾਈ ਸਾਹਿਬ, ਨਸ਼ੇ ਦਾ ਮੁੱਦਾ ਬਹੁਤ ਵੱਡਾ, ਕੋਈ ਵੀ ਅੱਜ ਪੋਲੀਟੀਕਲ ਪਾਰਟੀ ਨਸ਼ੇ ਦੇ ਮੁੱਦੇ ਤੋਂ ਗੱਲ ਕਰਨ ਤੋਂ ਵੀ ਗੁਰੇਜ਼ ਕਰਦੀ ਆ। ਕੋਈ ਵੀ ਪਾਰਟੀ ਚਿੱਟੇ ਦੇ ਮੁੱਦੇ ਤੇ ਦੋ ਹਜ਼ਾਰ ਸਤਾਰਾਂ ਦਾ ਇਲੈਕਸ਼ਨ ਹੋਇਆ, ਪੂਰਾ ਇਲੈਕਸ਼ਨ ਲੜਿਆ ਗਿਆ, ਪਰ ਚਿੱਟੇ ਦੇ ਮੁੱਦੇ ਤੇ ਸਾਰੀਆਂ ਪਾਰਟੀਆਂ ਚੁੱਪ ਨੇ।
ਬਾਈ ਜੀ
ਭਾਈ ਸਾਹਿਬ ਕੋਲੇ ਵਿਕਲਪ ਕੋਈ ਹੈ?
ਹੁਣ ਕਿਉਂ ਬਾਈ ਜੀ ਗੱਲ ਗੱਲ ਇਹ ਹੈ ਭਾਜੀ, ਚਿੱਟੇ ਦੇ ਮੁੱਦੇ ਤੇ ਸਭ ਨੇ ਸਰਕਾਰਾਂ ਬਣਾ ਲਈਆਂ।
ਹੂੰ
ਹੁਣ ਭਗਵੰਤ ਮਾਨ ਕੀ ਕਹਿੰਦਾ ਸੀ ਬਈ ਮੈਂ ਚਿੱਟਾ ਦੋ ਦਿਨਾਂ 'ਚ ਹੀ ਬੰਦ ਕਰ ਦੂੰ ਨਾ।
ਹੂੰ ਜੀ।
ਕੇਜਰੀਵਾਲ ਵੀ ਆ ਕੇ ਉਰੇ ਬਹੁਤ ਰੌਲਾ ਪਾਉਂਦਾ ਸੀ।
ਜੀ।
ਹੁਣ ਇਹਨਾਂ ਦਾ ਹੀ ਐਮ ਐਲ ਏ ਹੈ ਉਹ ਕਿਹੜਾ ਕੁੰਵਰ ਵਿਜੇ ਪ੍ਰਤਾਪ ਅੰਮ੍ਰਿਤਸਰ ਤੋਂ, ਉਹਨੇ ਉੱਥੇ ਸ਼ਰੇਆਮ ਕਹਿਤਾ ਬਈ ਹੁਣ ਚਿੱਟਾ ਰਾਘਵ ਚੱਢਾ ਦਾ ਵਿਕਦਾ।
ਹੂੰ ਜੀ। ਜੀ। ਜੀ।
ਫਿਰ ਕਿੱਥੇ ਗਏ, ਬੰਦ ਕਿਉਂ ਨਹੀਂ ਕਰਾਉਂਦੇ?
ਹੂੰ
ਸਿਰਫ ਜੀ ਇਹ ਲੋਕਾਂ ਨੂੰ ਸਿਆਸੀ ਬੰਦੇ ਬੇਵਕੂਫ ਬਣਾਉਂਦੇ ਆ, ਇਹ ਪੰਜਾਬ ਦਾ ਭਲਾ ਨਹੀਂ ਚਾਹੁੰਦੇ।
ਹੂੰ ਜੀ, ਵੱਡੀ ਲੜਾਈ ਹੈ, ਬੀਬੀ ਖਾਲੜਾ, ਸਿਮਰਨਜੀਤ ਸਿੰਘ ਮਾਨ ਪ੍ਰਚਾਰ ਦੇ ਵਿੱਚ ਦੇਖਣ ਨੂੰ ਮਿਲਣਗੇ, ਆਖਰੀ ਦੋ ਦਿਨ ਬਚੇ ਨੇ,
ਹਾਂ, ਬੀਬੀ ਜੀ ਤਾਂ ਆ ਗਏ ਜੀ, ਖਾਲੜਾ ਜੀ।
ਪੂਰਾ ਸਮਰਥਨ ਹੈ।
ਹਾਂਜੀ, ਆ ਕੇ ਗਏ ਆ। ਅੰਮ੍ਰਿਤਪਾਲ ਦੇ ਫਾਦਰ ਸਾਹਿਬ ਆ ਕੇ ਗਏ ਆ, ਉਹਨਾਂ ਦੇ ਮਦਰ ਆ ਕੇ ਗਏ ਆ, ਉਹਦੇ ਸੌਰੀ ਅੱਜ ਮਾਸੀ ਜੀ ਆਏ ਸੀ, ਫਿਰ ਉਹਦੇ ਬ੍ਰਦਰ ਆਇਆ ਸੀ ਅੰਮ੍ਰਿਤਪਾਲ ਦਾ, ਦੀਪ ਸਿੱਧੂ ਦਾ ਬ੍ਰਦਰ ਆਇਆ ਸੀ, ਲੱਖਾ ਸਿਧਾਣਾ ਆਇਆ ਸੀ ਤੇ ਭਾਨਾ ਸਿੱਧੂ ਆਇਆ ਸੀ।
ਹੂੰ ਜੀ। ਜੀ, ਹੂੰ ਮਾਨ ਸਾਹਿਬ ਦੀ ਉਡੀਕ ਹੈ।
ਨਹੀਂ, ਮਾਨ ਸਾਹਿਬ ਨੇ ਤਾਂ ਮੇਰੇ ਖਿਲਾਫ ਕੈਂਡੀਡੇਟ ਖੜਾ ਕੀਤਾ ਹੋਇਆ। ਹਾਂਜੀ,
ਇਹ ਇੱਕ ਪਾਸੇ ਉਹ ਕਹਿ ਰਹੇ ਨੇ ਕਿ ਪੰਥਕ ਏਕਤਾ ਦਾ ਹੋਕਾ ਦੇ ਰਹੇ ਨੇ, ਪੰਥਕ ਇੱਕ ਝੰਡੇ ਥੱਲੇ ਪੰਥ ਨੂੰ ਆਉਣਾ ਚਾਹੀਦਾ। ਤੁਸੀਂ ਅਪੀਲ ਕੀਤੀ ਕਿ ਆਪਦੇ ਕੈਂਡੀਡੇਟ ਨੂੰ ਵਾਪਸ ਲਿਆ ਜਾਵੇ?
ਮੈਂ ਕਹਿੰਦਾ ਜੀ ਅੱਧੀ ਅੱਧੀ ਪੰਜਾਬ ਕਮਿਊਨਿਟੀ ਇਹਨਾਂ ਕੋਲੇ ਜਾ ਆਈ।
ਕੋਈ ਸੰਗਤਾਂ ਵੱਲੋਂ ਅਪੀਲ ਹੋਈ ਮਾਨ ਸਾਹਿਬ ਨੂੰ? ਜੀ।
ਇਹਨਾਂ ਨੂੰ ਕਿਹਾ ਸੀ ਬਈ ਤੁਸੀਂ ਬਿਠਾ ਲਓ, ਇਹ ਕਹਿੰਦੇ ਬਈ ਨਹੀਂ ਮੈਂ ਨਹੀਂ ਬਿਠਾਉਣਾ।
ਹੂੰ
ਉਹਨੂੰ ਕਿਹਾ ਜੀ ਬੇਅੰਤ ਸਿੰਘ ਦੀ ਇੰਨੀ ਕੁਰਬਾਨੀ ਆ, ਉਹ ਕਹਿੰਦੇ ਜੀ ਕੁਰਬਾਨੀਆਂ ਸਿੱਖ ਕੌਮ ਦੇ ਵਿੱਚ ਬਹੁਤ ਹੈ, ਮੈਂ ਕਿਹਦੇ ਕਿਹਦੇ ਖਿਲਾਫ ਕੈਂਡੀਡੇਟ ਬਿਠਾਊਂਗਾ।
ਹੂੰ ਭਾਈ ਭਾਈ ਅੰਮ੍ਰਿਤਪਾਲ ਸਿੰਘ ਖਿਲਾਫ ਤਾਂ ਉਮੀਦਵਾਰ ਵਾਪਸ ਲਿਆ ਗਿਆ।
ਹੁਣ ਫਿਰ ਅਸੀਂ ਕੀ ਕਰੀਏ ਜੀ, ਉਹਨਾਂ ਦੀ ਮਰਜ਼ੀ ਹੈ, ਖੜਾਉਣਾ ਖੜਾਈ ਰੱਖਣ,
ਹੂੰ ਹੂੰ ਕਿਸੇ ਨਾਲ ਮੁਕਾਬਲਾ ਮੰਨਦੇ ਹੋ ਇਸ ਵੇਲੇ?
ਕਿਸੇ ਨਾਲ ਨਹੀਂ ਹੈ ਜੀ। ਦੇਖਿਆ ਨਹੀਂ ਹੁਣ?
ਹੂੰ ਹੌਸਲਾ ਮਿਲਦਾ ਇੰਨੇ ਇਕੱਠ ਤੋਂ?
ਹਾਂ ਲੈ ਜੀ, ਅੱਜ ਤਾਂ ਤੁਸੀਂ ਕਿਤੇ ਸਵੇਰ ਦੇ ਆ ਜਾਂਦੇ, ਤੁਸੀਂ ਕਹਿ ਦੇਣਾ ਸੀ ਵੀ ਸਰਬਜੀਤ ਸਿੰਘ ਖਾਲਸਾ ਜਿੱਤ ਗਏ, ਵੀ ਬਾਕੀ ਜਿਹੜੇ ਕੈਂਡੀਡੇਟ ਹੈ ਉਹ ਤੇਲ ਨਾ ਫੂਕੋ, ਖਰਚਾ ਨਾ ਕਰੋ, ਆਪਣਾ ਆਪਣਾ ਘਰੇ ਬਹਿ ਜਾਓ।
ਹੂੰ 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 ਅਜਿਹਾ ਕੀ ਆ ਸਰਬਜੀਤ ਸਿੰਘ ਖਾਲਸਾ ਦੇ ਵਿੱਚ ਜਿਹੜੇ ਲਗਾਤਾਰ ਜਾ ਰਹੇ ਨੇ, ਇਕੱਠ ਹੋ ਰਹੇ ਨੇ, ਤਿੰਨ ਚਾਰ ਦਿਨਾਂ ਦੇ ਵਿੱਚ ਹਵਾ ਹੀ ਬਦਲ ਕੇ ਰੱਖ ਦਿੱਤੀ ਹੈ।
ਐਵੇਂ ਹੀ ਆ ਜੀ ਫਿਰ, ਇਹ ਸ਼ਹੀਦਾਂ ਦੀ ਕਿਰਪਾ, ਸਾਡੇ ਗੁਰੂਆਂ ਦੀ ਕਿਰਪਾ ਹੈ ਸਾਡੇ ਤੇ ਬਸ।
ਦਿੱਲੀ ਲੈ ਕੇ ਜਾਊ ਰਸਤਾ ਇਹ ਸੰਗਤ ਦਾ?
ਬਿਲਕੁਲ ਜੀ ਬਿਲਕੁਲ, ਤੁਸੀਂ ਦੇਖ ਲਓ ਬਾਈ ਜੀ, ਇੰਨਾ ਮੈਂ ਨਾ ਇੰਟਰਵਿਊ ਦਿੱਤੀ ਸੀ ਤੇਰਾਂ ਤਰੀਕ ਨੂੰ, ਉਹ ਬੰਦਾ ਮੈਨੂੰ ਕਹਿੰਦਾ ਜੀ ਐਵੇਂ ਐਵੇਂ ਐ, ਮਤਲਬ ਬਈ ਅਨਮੋਲ ਦਾ।
ਜੀ। ਹੂੰ ਜੀ।
ਮੈਂ ਕਿਹਾ ਜੀ ਵੀਹ ਤਰੀਕ ਰੁਕ ਜਾਓ, ਤੁਸੀਂ ਕਹੋਗੇ।
ਹੂੰ
ਫਿਰ ਵੀਹ ਤਰੀਕ ਨੂੰ ਉਹਨੂੰ ਮੈਂ ਕਿਹਾ, ਮੈਂ ਕਿਹਾ ਵੀ ਤੁਸੀਂ ਕਹੋਗੇ ਵੀ ਅਸੀਂ ਤਾਂ ਕਹਾਂਗੇ ਵੀ ਅਸੀਂ ਜਿੱਤਦੇ ਹਾਂ, ਤੁਸੀਂ ਕਹੋਗੇ ਵੀ ਬਰਾਬਰ ਹੈ ਫਾਈਟ 'ਚ।
ਹੂੰ ਹੂੰ ਹੂੰ
ਮੈਂ ਕਿਹਾ ਪੱਚੀ ਤਰੀਕ ਨੂੰ ਤੁਸੀਂ ਕਹੋਗੇ ਜੀ ਹੁਣ ਜਿੱਤਦੇ ਹੋ।
ਹੂੰ
ਫਿਰ ਉਹਨੂੰ ਮੈਂ ਹੁਣ ਕਿਹਾ ਪੱਚੀ ਤਰੀਕ ਤੋਂ ਬਾਅਦ, ਮੈਂ ਕਿਹਾ ਉਨੱਤੀ ਤਰੀਕ ਨੂੰ ਕਹੇਗਾ ਜੀ ਸਫਾਇਆ ਹੀ ਹੋ ਗਿਆ ਸਾਰਿਆਂ ਦਾ, ਮੈਂ ਇਕੱਲਾ ਤੁਹਾਡਾ ਹੀ ਰਹਿ ਗਿਆ।
ਹੂੰ ਹੂੰ ਆਖਰੀ ਦੋ ਦਿਨ ਬੜੇ ਇੰਪੋਰਟੈਂਟ ਹੁੰਦੇ ਆ, ਸਰਕਾਰ ਕੋਲ ਤੰਤਰ ਹੁੰਦਾ, ਬਹੁਤ ਕੁਛ ਹੁੰਦਾ, ਵਿਰੋਧੀਆਂ ਪਾਰਟੀਆਂ ਕੋਲ ਬੜਾ ਪੈਸਾ ਹੁੰਦਾ। ਤੁਸੀਂ ਕਹਿ ਰਹੇ ਹੋ ਕਿ ਮੇਰੇ ਕੋਲ ਤਾਂ ਪੈਸਾ ਵੀ ਹੈ ਨਹੀਂ, ਮੇਰੇ ਕੋਲ ਤਾਂ ਸੰਗਤ ਦਾ ਪਿਆਰ ਆ। ਦੋ ਦਿਨਾਂ 'ਚ ਖੇਡ।
ਜੀ ਜਿਹੜੇ ਤਾਂ ਦੂਜੇ ਲੋਟ ਹੈ ਬੰਦੇ, ਉਹ ਤਾਂ ਵਿਕ ਜਾਂਦੇ ਆ।
ਹੂੰ ਹੂੰ
ਜਦੋਂ ਬੰਦਾ ਜਜ਼ਬਾਤੀ ਹੋ ਕੇ ਕਿਸੇ ਨਾਲ ਖੜਦਾ ਹੈ ਨਾ, ਫਿਰ ਉਹ ਵਿਕਦਾ ਨਹੀਂ।
ਹੂੰ ਹੂੰ ਜਿਹੜੀਆਂ ਸੋਸ਼ਲ ਮੀਡੀਆ ਤੇ ਪੋਸਟਾਂ ਪਾਈਆਂ ਜਾ ਰਹੀਆਂ ਕਿ ਜਦੋਂ ਦਰਬਾਰ ਸਾਹਿਬ ਜਾਵਾਂਗੇ ਜੂਨ ਮਹੀਨੇ ਦੇ ਬਾਅਦ ਤਾਂ ਉੱਥੇ ਸ਼ਰਮ ਨਾਲ ਨਹੀਂ, ਉੱਥੇ ਜਿਹੜਾ ਗਰਵ ਨਾਲ ਕਵਾਂਗੇ ਕਿ ਉਹ।
ਗਰਵ ਨਾਲ ਕਹਾਂਗੇ। ਹਾਂ, ਹੁਣ ਬਈ ਹੁਣ ਇੱਕ ਗੱਲ ਦੇਖੋ, ਉਰੇ ਦੇ ਸਾਰੇ ਹਲਕੇ ਦੇ ਲੋਕ ਕਹਿੰਦੇ ਆ ਜਿਹੜੇ ਸਿੱਖੀ ਨੂੰ ਮੰਨਦੇ ਆ, ਜਿਨ੍ਹਾਂ ਦਾ ਰਿਗਾਰਡ ਹੈ, ਜਿਨ੍ਹਾਂ ਦੇ ਮਨ, ਉਹ ਕਹਿੰਦੇ ਬਾਈ ਜੀ ਅਸੀਂ ਦਰਬਾਰ ਸਾਹਿਬ ਜਾਵਾਂਗੇ ਨਾ, ਹਿੱਕ ਚੌੜੀ ਕਰਕੇ ਜਾਵਾਂਗੇ ਬਈ ਜਿਹਨੇ ਸਾਡੇ ਦਰਬਾਰ ਸਾਹਿਬ ਤੇ ਹਮਲਾ ਕੀਤਾ ਸੀ
ਹੂੰ ਹੂੰ ਹੂੰ
ਉਹ ਤੋਂ ਜਿਹਨੇ ਬਦਲਾ ਲਿਆ ਸੀ, ਅਸੀਂ ਉਹਦੇ ਪੁੱਤ ਨੂੰ ਵੋਟ ਪਾਈ ਹੈ, ਐਮਪੀ ਬਣਾਇਆ ਹੈ।
ਹੂੰ ਹੂੰ
ਇੱਕ ਠੋਕ ਕੇ ਕਹਾਂਗੇ ਦਰਬਾਰ ਸਾਹਿਬ ਸਿਰ ਉੱਚਾ ਕਰਕੇ ਜਾਵਾਂਗੇ।
ਇਹ ਮੌਕਾ ਹੈ ਚਾਲੀ ਸਾਲ ਬਾਅਦ ਸਿੱਖ ਕੌਮ ਨੂੰ,
ਮੌਕਾ ਹੀ ਹੈ ਜੀ, ਮੌਕਾ ਹੀ ਹੈ, ਹੋਰ ਕੀ ਹੈ ਜੀ।
ਸਿੱਖ ਕੌਮ ਉਸ ਮੌਕੇ ਨੂੰ
ਹਾਂਜੀ, ਮੌਕਾ ਹੀ ਹੈ।
ਅਪਣਾਏਗੀ।
ਹੁਣ ਆਪਣਾ ਤੁਹਾਨੂੰ ਦੱਸਤਾ ਜੀ, ਹੁਣ ਤਾਂ ਇੱਕ ਪਾਸਾ ਤਾਂ ਹੋ ਗਿਆ।
ਜੀ।
ਤੁਸੀਂ ਜਿਹੜਾ ਉਹ ਇਲੈਕਸ਼ਨ ਹੈ ਕੀ ਆਉਂਦਾ ਹੁੰਦਾ, ਪੋਲ ਕਹਿ ਲੈਂਦੇ, ਉਹ ਆ ਪ੍ਰੀ ਪੋਲ ਆ ਜਾਂਦਾ, ਸੱਤਰ ਪਰਸੈਂਟ ਤਾਂ ਪਝੱਤਰ ਪਰਸੈਂਟ ਦਾ VOTING ਉਹ ਮੈਨੂੰ ਦਿਖਾਉਂਦੇ ਆ ਜੀ।
ਪ੍ਰੀ ਪੋਲ ਆ ਜਾਂਦਾ ਜੀ, ਸੀ ਵੋਟਰ। ਜੀ
ਹੁਣ ਰਹਿ ਕੀ ਗਿਆ?
ਜੀ ਜੀ। ਤਾਂ
ਨੌ ਹਜ਼ਾਰ ਵੋਟ ਪਈ ਸੀ, ਉਹਦੇ ਵਿੱਚ ਦਿਖਾਇਆ ਟੋਟਲ ਪਚਵੰਜਾ ਸੌ ਤਾਂ ਮੇਰਾ ਸੀ ਜੀ।
ਜੀ, ਬਠਿੰਡਾ ਤੋਂ ਬਾਅਦ ਹੁਣ ਇੱਥੇ ਜਿੱਤ ਦਾ ਝੰਡਾ ਬੁਲੰਦ ਹੋਵੇਗਾ,
ਬਿਲਕੁਲ ਜੀ ਬਿਲਕੁਲ, ਮਹਾਰਾਜ ਨੇ ਕਰਨਾ, ਕਰਨੇ ਵਾਲਾ ਸਾਡਾ ਸਤਿਗੁਰੂ ਸੱਚੇ ਪਾਤਸ਼ਾਹ।
ਆਸ ਉਮੀਦ ਪੂਰੀ ਹੈ
ਉਮੀਦ ਹੀ ਹੈ ਜੀ, ਮਹਾਰਾਜ ਤੇ ਡੋਰਾਂ ਛੱਡੀਆਂ ਹੋਈਆਂ ਅਸੀਂ ਤਾਂ, ਉਹਨਾਂ ਨੇ ਕਰਨਾ ਜੋ ਕਰਨਾ।
ਜੀ। ਨੌਜਵਾਨਾਂ ਨੂੰ ਕੋਈ ਆਖਰੀ ਸੁਨੇਹਾ ਦੇਣਾ ਚਾਹੁੰਦੇ ਹੋ?
ਨੌਜਵਾਨਾਂ ਨੂੰ ਮੈਂ ਆਖਰੀ ਇਹ ਸੁਨੇਹਾ ਦੇਣਾ ਚਾਹੁੰਦਾ, ਭਾਈ ਨਸ਼ੇ ਤਿਆਗੋ, ਤੇ ਸਭ ਤੋਂ ਪਹਿਲਾਂ ਤਾਂ ਉਸ ਤੋਂ ਬਾਅਦ ਨਸ਼ੇ ਤਿਆਗ ਕੇ ਹੁਣ ਆਪਣਾ ਪਹਿਲਾਂ ਇਲੈਕਸ਼ਨਾਂ ਵੱਲ ਧਿਆਨ ਦਿਓ, ਕਿਉਂਕਿ ਜਿਹੜੀ ਮੇਰੀ ਵੇਵ ਚਲਾਈ ਹੈ ਨਾ, ਉਹ ਯੂਥ ਨੇ ਚਲਾਈ ਆਪ ਮੁਹਾਰੇ।
ਹੂੰ ਹੂੰ ਜੀ।
ਮੈਨੂੰ ਨਹੀਂ ਪਤਾ ਕਿੱਥੇ ਕਿੱਥੇ ਤੱਕ ਵਿਚਾਰੇ ਮੇਰੇ ਤੋਂ ਤਾਂ ਕਦੇ ਤੇਲ ਦੇ ਪੈਸੇ ਨਹੀਂ ਮੰਗੇ।
ਹੂੰ ਕਦੇ ਕਿਸੇ ਗੱਡੀ 'ਚ ਤੇਲ ਨਹੀਂ ਪਵਾਇਆ?
ਨਹੀਂ ਜੀ ਨਹੀਂ ਨਹੀਂ, ਮਤਲਬ ਹੀ ਨਹੀਂ ਜੀ। ਐਡੇ ਐਡੇ ਰੈਲੀਆਂ ਕਰ ਲਈਆਂ, ਮੈਨੂੰ ਕਿਸੇ ਨੇ ਆ ਕੇ ਨਹੀਂ ਕਿਹਾ ਖਾਲਸਾ ਜੀ ਮੇਰੀ ਗੱਡੀ 'ਚ ਤੇਲ ਪਾਓ, ਯਕੀਨ ਮੰਨਿਓ।
ਹੂੰ ਕੋਈ ਪੈਸਾ ਨਹੀਂ ਵੰਡ ਰਹੇ ਕੋਈ।
ਹਾਂ, ਕੋਈ ਪੈਸਾ ਨਹੀਂ, ਕੋਈ ਗੱਡੀਆਂ 'ਚ ਤੇਲ ਨਹੀਂ, ਕੁਛ ਨਹੀਂ ਕਰ ਰਹੇ।
ਹੂੰ ਹੂੰ ਸਾਰੇ ਪੋਲਿੰਗ ਬੂਥਾਂ ਤੇ ਨਜ਼ਰ ਆਵੇਗਾ।
ਪੋਲਿੰਗ ਹਾਂ, ਪੋਲਿੰਗ ਬੂਥ ਹੈ ਜਿਹੜੇ, ਉੱਥੇ ਮੁੰਡਿਆਂ ਨੂੰ ਮੈਂ ਅੱਜ ਵੀ ਕਹਿ ਕੇ ਆਇਆ ਬਈ ਡਟ ਕੇ ਬੈਠੋ, ਸਮਾਨ ਤੁਹਾਡੇ ਕੋਲੇ ਸਾਰਾ ਪੋਲਿੰਗ ਬੂਥ ਵਾਲਾ ਪਹੁੰਚੂਗਾ।
ਹੂੰ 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 ਜੀ
ਬਾਕੀ ਜਿਹੜਾ ਸਾਡਾ ਚੋਣ ਨਿਸ਼ਾਨ ਹੈ, ਇਸ ਵਾਰੀ ਕੈਂਡੀਡੇਟ ਜ਼ਿਆਦਾ ਹੋਣ ਕਰਕੇ ਦੋ ਮਸ਼ੀਨਾਂ ਹੈ, ਸਾਡਾ ਵੀਹ ਨੰਬਰ ਤੇ ਚੋਣ ਨਿਸ਼ਾਨ ਹੈ, ਦੂਜੀ ਮਸ਼ੀਨ ਦਾ ਉੱਤੋਂ ਚੌਥਾ ਬਟਨ ਹੈ।
ਜੀ ਜੀ ਜੀ। ਰਾਹੁਲ ਗਾਂਧੀ ਨੂੰ ਮਾਫ ਕੀਤਾ ਜਾ ਸਕਦਾ
ਕਾਹਦੇ ਵਾਸਤੇ ਜੀ?
ਚੁਰਾਸੀ ਦੇ ਲਈ ਜਿਹੜਾ ਲਗਾਤਾਰ ਗਾਂਧੀ ਪਰਿਵਾਰ ਤੇ ਹਮਲਾ ਬੋਲਿਆ, ਕਿਉਂਕਿ ਹੁਣ ਉਹ ਫਰਜ਼ੰਦ ਨੇ ਗਾਂਧੀ ਪਰਿਵਾਰ ਨੂੰ ਅੱਗੇ ਵਧਾ ਰਹੇ ਨੇ, ਕਾਂਗਰਸ ਨੂੰ ਲੀਡ ਕਰ ਰਹੇ ਨੇ, ਇੰਡੀਆ ਨੂੰ ਲੀਡ ਕਰ ਰਹੇ ਨੇ।
ਪਹਿਲਾਂ ਜੀ ਦੇਖੋ, ਮੈਂ ਤਾਂ ਹੁੰਦਾ ਹੀ ਨਹੀਂ ਕੋਈ ਮਾਫ ਕਰਨ ਵਾਲਾ। ਆਉਣ ਉਹਦੇ ਮੰਮੀ ਆਉਣ, ਉਹ ਆਉਣ, ਉਹਦੀ ਭੈਣ ਆਵੇ, ਅਕਾਲ ਤਖਤ ਸਾਹਿਬ ਤੇ ਖੜ ਕੇ ਮਾਫੀ ਮੰਗੇ, ਇਹ ਫਿਰ ਜਥੇਦਾਰ ਦੇਖਣ ਮਾਫ ਕਰਨਾ ਨਹੀਂ ਕਰਨਾ।
ਹੂੰ ਪਰ ਤੁਹਾਡਾ ਪਰਿਵਾਰ ਵੀ ਤਾਂ ਉੱਥੇ ਸ਼ਹੀਦ ਵੱਡਾ ਪਰਿਵਾਰ ਹੈ ਨਾ, ਤੁਹਾਡਾ ਨਾਮ ਜੀ ਇੰਦਰਾ ਗਾਂਧੀ ਦਾ ਨਾਮ ਆਉਂਦਾ ਤਾਂ ਭਾਈ ਬੇਅੰਤ ਸਿੰਘ, ਸ਼ਹੀਦ ਭਾਈ ਬੇਅੰਤ ਸਿੰਘ ਦਾ ਨਾਮ ਨੂੰ ਨਹੀਂ ਨਾ ਭੁੱਲਿਆ ਜਾ ਸਕਦਾ
ਹਾਂ, ਨਹੀਂ ਭੁੱਲਿਆ ਜਾ ਸਕਦਾ। ਹਾਂ, ਨਹੀਂ ਫਿਰ ਮੈਂ ਉਹਨੂੰ ਮਾਫ ਕਰਨ ਵਾਲਾ ਹੁੰਦਾ ਨਹੀਂ ਨਾ ਕੋਈ, ਮੈਂ ਨਹੀਂ ਨਾ।
ਜੀ।
ਤਾਂ ਜਿਹੜੇ ਅਕਾਲ ਤਖਤ ਦੇ ਜਥੇਦਾਰ ਹੈ, ਪੰਜੇ ਅਕਾਲ ਤਖਤ ਸਾਹਿਬ ਦੇ, ਉਹ ਇਹ ਫੈਸਲਾ ਕਰਨਗੇ, ਮੇਰਾ ਕੋਈ ਫੈਸਲਾ ਨਹੀਂ ਹੈ ਜੀ ਇਸ ਤੇ।
ਜੀ। ਹਾਲੇ ਤੱਕ ਮਾਫੀ ਨਹੀਂ ਮੰਗੀ ਗਈ ਚੁਰਾਸੀ ਦੇ ਦੁਖਾਂਤ ਤੇ ਗਾਂਧੀ ਪਰਿਵਾਰ ਵੱਲੋਂ।
ਉਹਨਾਂ ਦੀ ਮਰਜ਼ੀ ਜੀ, ਹੁਣ ਆਪਾਂ ਕੀ ਕਹਿ ਸਕਦੇ ਹਾਂ ਕਿਸੇ ਨੂੰ, ਨਾ ਉਹਨਾਂ ਨੇ ਮੇਰੇ ਕਹੇ ਤੇ ਮੰਗਣੀ ਹੈ, ਮੈਂ ਤਾਂ ਕਹਿ ਦਿੰਦਾ।
ਜੀ ਜੀ ਜੀ।
ਤਾਂ ਲਗਾਤਾਰ ਚੋਣ ਪ੍ਰਚਾਰ ਦੇ ਵਿੱਚ ਜੁਟੇ ਹੋਏ ਨੇ ਭਾਈ ਸਾਹਿਬ, ਔਰ ਜੋ ਅਸੀਂ ਵਾਰ-ਵਾਰ ਕਹਿ ਰਹੇ ਨੇ ਕਿ ਆਬੋ ਹਵਾ ਬਦਲੀ ਹੈ ਫਰੀਦਕੋਟ ਦੀ ਪਿਛਲੇ ਅੜਤਾਲੀ ਘੰਟਿਆਂ ਦੇ ਵਿੱਚ। ਤਮਾਮ ਸਰਵੇ ਇਸ ਤੋਂ ਪਹਿਲਾਂ ਕੀਤੇ ਗਏ, ਉਹ ਧਰੇ ਧਰਾਏ ਰਹਿ ਗਏ। ਲਗਾਤਾਰ ਲੋਕਾਂ ਦੇ ਵਿਚਰ ਰਹੇ ਨੇ, ਲਗਾਤਾਰ ਲੋਕਾਂ ਦੇ ਵਿੱਚ ਰਿਸਪੌਂਸ ਮਿਲ ਰਿਹਾ, ਔਰ ਵੱਡੀ ਗੱਲ ਹੈ ਕਿ ਜਿਸ ਤਰੀਕੇ ਨਾਲ ਸੋਸ਼ਲ ਮੀਡੀਆ ਤੇ ਲੋਕਾਂ ਦਾ ਹੜ੍ਹ ਆਇਆ ਹੋਇਆ, ਲੋਕਾਂ ਵੱਲੋਂ ਪ੍ਰਚਾਰ ਕੀਤਾ ਜਾ ਰਿਹਾ ਕਿ ਸਾਡੇ ਪਿੰਡ ਵਿੱਚ ਸਿਰਫ ਤੇ ਸਿਰਫ ਭਾਈ ਸਾਹਿਬ ਦਾ ਬੂਥ ਲੱਗਿਆ, ਇਸ ਤੋਂ ਕਿਤੇ ਨਾ ਕਿਤੇ ਏਜੰਸੀਆਂ ਜਿਹੜੀਆਂ ਹੈਗੀਆਂ ਉਹ ਵੀ ਲਗਾਤਾਰ ਫਰੀਦਕੋਟ ਸੀਟ ਤੇ ਟੇਕ ਕਰ ਰਹੀਆਂ ਹਨ, ਔਰ ਪੋਲੀਟੀਕਲ ਪਾਰਟੀਆਂ ਦੇ ਮੱਥੇ ਤੇ ਪਸੀਨਾ ਲਾਜ਼ਮੀ ਤੌਰ ਤੇ ਵੇਖਿਆ ਜਾ ਰਿਹਾ ਕਿ ਜਿਸ ਤਰੀਕੇ ਨਾਲ ਭਾਈ ਸਾਹਿਬ ਦੀ ਵੇਵ ਬਣੀ ਆ, ਕਿਤੇ ਇਹ ਨਾ ਹੋਵੇ ਕਿ ਤਮਾਮ ਸਰਵੇ ਤੇਰਾਂ ਜ਼ੀਰੋ ਦੀ ਮੁੱਖ ਮੰਤਰੀ ਗੱਲ ਕਹਿ ਰਹੇ ਨੇ ਕਿ ਕਿਤੇ ਫਰੀਦਕੋਟ ਸੀਟ ਉਹਨਾਂ ਦੇ ਵਿੱਚੋਂ ਮਾਈਨਸ ਹੁੰਦੀ ਨਜ਼ਰ ਆਵੇ। ਧੰਨਵਾਦ।